ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਪਚਵੰਜਾ ਗਾਵਾਂ ਵਿਕਾਊ, ਪਚਵੰਜਾ ਗਾਵਾਂ ਵੀਰੇ ਵਿਕਾਊ। ਇਹਦੇ ਵਿੱਚ ਵੀਰੇ ਤੁਸੀਂ ਇੱਕ ਲੈ ਸਕਦੇ ਹੋ, ਦੋ ਲੈ ਸਕਦੇ ਹੋ, ਚਾਰ, ਜੋ ਵੀ ਤੁਹਾਡੀ ਇੱਛਾ ਉਹਨਾਂ ਮਾਲ ਲੈ ਸਕਦੇ ਹੋ। ਵੈਰਾਈਟੀ ਵੀਰੇ ਇਹਦੇ ਵਿੱਚ ਸਾਰੇ ਤਰ੍ਹਾਂ ਦੇ, ਜਿਵੇਂ H F Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਨਸਲ ਦੀਆਂ ਵੀਰੇ ਪਚਵੰਜਾ ਨਗ ਵੀਰੇ ਵਿਕਾਊ ਆ। ਅੱਧਾ ਮਾਲ ਇਹਦੇ ਵਿੱਚ ਤਾਜ਼ਾ ਸੂਆ, ਜਿਵੇਂ ਵੀਰੇ ਪੱਚੀ ਕੁ ਸੌਦੇ ਦੇ ਵਿੱਚ ਤਾਜ਼ੇ ਸੂਏ ਆ ਤੇ ਤੀਹ ਕੁ ਨਗ ਵੀਰੇ ਸੂਣ ਵਾਲੇ ਆ, ਉਹ ਵੀ ਪੰਜ ਚਾਰ ਦਿਨਾਂ ਦੇ ਵਿੱਚ ਸੂਣ ਵਾਲੇ ਆ। ਵੀਡੀਓ ਵੀਰੇ ਸਾਰੀ ਦੇਖ ਲਿਓ, ਕਿੰਨੀਆਂ ਗਾਈਆਂ ਨੇ, ਕਦੋਂ ਵੇਚਣੀਆਂ, ਕੀ ਰੇਟ ਆ, ਕਿੰਨਾ ਦੁੱਧ ਆ, ਕਿਹੜੀ ਜਗ੍ਹਾ ਵੇਚਣੀਆਂ ਨੇ, ਉਹ ਵੀਡੀਓ ਵਿੱਚ ਵੀਰੇ ਤੁਹਾਨੂੰ ਸਾਰਾ ਦੱਸਿਆ ਜਾਊਗਾ। ਹਾਂਜੀ ਵੀਰੇ, ਐਡਰੈਸ ਨੋਟ ਕਰ ਲਓ ਵੀਰ ਜੀ। ਵੀਰੇ ਆਪਣਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ। ਜਿਹੜਾ ਵੀਰੇ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਆਪਣੀ ਲੋਕੇਸ਼ਨ ਆ ਵੀਰੇ ਉਹ ਆਟੋਮੈਟਿਕ ਆ ਜਾਊਗੀ, ਉਹ ਤੁਹਾਨੂੰ ਵੀਰ ਜੀ ਸਿੱਧਾ ਫਾਰਮ ਤੇ ਲੈ ਕੇ ਆਊਗੀ। WhatsApp ਦੇ ਉੱਪਰ ਮੈਸੇਜ ਕਰਨ ਤੇ ਉਹ ਆਪਣੀ ਲੋਕੇਸ਼ਨ ਆ ਜਾਂਦੀ ਆ ਤੇ ਉਹ ਟੱਚ ਕਰੇ ਤਾਂ ਖੁਦ ਵੀਰੇ ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ, ਤੁਹਾਨੂੰ ਸਿੱਧਾ ਵੀਰ ਜੀ ਉਹ ਫਾਰਮ ਤੇ ਲੈ ਕੇ ਆਊਗੀ। ਬਾਕੀ ਜਿਹੜੇ ਵੀਰਾਂ ਨੇ ਆਉਣਾਗਾ, ਉਹ ਬਾਹਲਾ ਵੀਰ ਮਗਰੋਂ ਪਿੱਛੋਂ ਆਉਣ ਦੀ ਕੋਈ ਵੀ ਕੋਸ਼ਿਸ਼ ਨਾ ਕਰੇ। ਜਿਹੜਾ ਵੀਰੇ ਲਾਟ ਵੇਚਣਾ ਦੀ ਤਰੀਕ ਨੋਟ ਕਰ ਲਓ। ਜਿਹੜੀ ਵੀਡੀਓ ਬਣਾ ਰਹੇ ਆ ਤੀਹ ਤਰੀਕ ਨੂੰ, ਅੱਜ ਵੀਰੇ ਦੁਪਹਿਰ ਦੇ ਸਮੇਂ ਬਣਾ ਰਹੇ ਆ, ਅੱਜ ਹੀ ਲੋਡ ਕਰਾਂਗੇ ਗਿਆਰ੍ਹਵੇਂ ਮਹੀਨੇ 'ਚ। ਦੋ ਦਿਨ ਵੀਰੇ ਮਾਲ ਰੈਸਟ ਕਰੂਗਾ, ਇੱਕ ਤੇ ਦੋ ਤਰੀਕ ਨੂੰ। ਜਿਹੜਾ ਮਾਲ ਵੀਰੇ ਸੇਲ ਕਰਨਾ ਉਹਦੀ ਤਰੀਕ ਨੋਟ ਕਰੋ ਵੀਰ ਜੀ, ਤਿੰਨ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਤਿੰਨ ਤਰੀਕ ਦੱਸਿਆ ਵੀਰੇ, ਲਿਆਓ ਗਾਵਾਂ ਕੱਢ ਕੇ ਨਾਲ ਦੀ ਨਾਲ। ਤਿੰਨ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਵੀਰੇ ਬੁੱਧਵਾਰ ਬਣਦਾ ਹੈਗਾ। ਤਿੰਨ ਤਰੀਕ ਨੂੰ ਬੁੱਧਵਾਰ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਉਹਦੇ ਸਵੇਰ ਵੀਰੇ ਆਪਾਂ ਅੱਠ ਵਜੇ ਸੌਦੂ ਸੌਦੇ ਚਾਲੂ ਕਰ ਦਿਆਂਗੇ, ਦੁਪਹਿਰ ਦੇ ਬਾਰਾਂ ਵਜੇ ਤੱਕ ਵੀਰੇ ਚੱਲਣਗੇ, ਜਿਹਦੇ ਵਿੱਚ ਵੀਰੇ ਪਚਵੰਜਾ ਨਗ ਲਾਵਾਂਗੇ ਵੇਚਣ ਵਾਲੇ। ਵਿੱਚ ਵੀਰ ਪੁੱਛ ਦਿੰਦਾ ਵੀਰੇ ਫਿਰ ਕਿੰਨੇ ਵਜੇ ਤੱਕ ਚੱਲਣਗੇ? ਉਹ ਦੇਖੋ ਵੀਰੇ, ਉਹ ਚੀਜ਼ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀਗੀ। ਜਦੋਂ ਵੀਰੇ ਆਪਾਂ ਸੌਦੇ ਚਾਲੂ ਕਰ ਦਿੰਦੇ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਬਾਕੀ ਵੀਰੇ ਆਪਣਾ ਪੁਰਾਣਾ ਕੰਮ ਹੋਣ ਦੇ ਨਾਂ ਤੇ, ਕਿਉਂਕਿ ਵੀਰੇ ਜਿਹੜਾ ਵੀਰਾਂ ਨੇ ਦੂਰੋਂ ਆਉਣਾਗਾ, ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਉਹ ਵੀਰਾਂ ਨੂੰ ਸਵੇਰ ਵੀਰੇ ਅੱਠ ਸਾਢੇ ਅੱਠ ਵਜੇ ਦੀ ਆਉਣ ਦੇ ਵਿੱਚ ਫਾਇਦਾ ਹੁੰਦਾ, ਬਾਹਲਾ ਲੇਟ ਆਉਣ ਦਾ ਫਾਇਦਾ ਨਹੀਂਗਾ। ਕਿਉਂਕਿ ਵੀਰੇ ਫਿਰ ਇਹ ਨਾ ਸੋਚਣ ਵੀ ਪਚਵੰਜਾ ਨਗ ਨੇ, ਕਿਉਂਕਿ ਵੀਰੇ ਗਾਹਕ ਵੀ ਆਪਣੇ ਕੋਲੇ ਸਾਰੇ ਪੰਜਾਬ ਤੋਂ ਹੁੰਦਾ, ਕਹਿਰੇ ਕਹਿਰੇ ਗਾਹਕ ਦੇ ਨਾਲ ਕਾਫੀ ਮਾਤਰਾ 'ਚ ਗਾਹਕ ਹੋ ਜਾਂਦਾ, ਫਿਰ ਉਹ ਵੀਰ ਖਾਲੀ ਮੁੜਦੇ ਆ, ਆਪਦੇ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਕਿਉਂਕਿ ਵੀਰੇ ਜਦੋਂ ਤੁਸੀਂ ਸਵੇਰ ਅੱਠ ਸਾਢੇ ਅੱਠ ਵਜੇ ਆਵੋਗੇ, ਤੁਹਾਡਾ Chhiniwal Kalan Dairy Farm ਦੇ ਆਉਣ ਤੇ ਮਿਹਨਤ ਪੱਲੇ ਪਊਗੀ। ਇੱਕ ਗੱਲ ਵੀਰੇ ਆਪਾਂ ਹੋਰ ਨੋਟ ਕਰਾ ਦਈਏ, ਫਿਰ ਵੀਡੀਓ ਗਾਹਾਂ ਕਵਰ ਕਰਦੇ ਆ।
ਬਾਕੀ ਵੀਰੇ ਤੁਸੀਂ ਆਪਦੀ ਮਾਰਕੀਟ ਇੱਕ ਦਿਨ ਪਹਿਲਾਂ ਲਾਜ਼ਮੀ ਘੁੰਮ ਕੇ ਆਉਣੀ ਆ, ਤੁਹਾਡੀ ਮਾਰਕੀਟ ਘੁੰਮੀ ਹੋਊਗੀ। ਇੱਕ ਤਾਂ ਵੀਰੇ ਤੁਹਾਨੂੰ ਨਗੀਨੇ, ਜਿਵੇਂ ਉਹ ਬੱਸੀ ਦਿਖਾਈ ਆ, ਸਰ ਬੱਸੀ ਆ ਗਈ ਆ, ਦੇਖੋ ਵੀਰੇ ਖੀਰਾ ਬੱਸਾ ਬਿਲਕੁਲ ਬੱਸੀ ਆ, ਇਹ ਬਾਈ ਮਹੀਨੇ ਦੀ ਏਜ ਆ, ਹੁਣੇ ਹੀ ਸੂਈ ਆ ਵੀਰੇ। ਤੁਹਾਨੂੰ ਇੱਕ ਤਾਂ ਵੀਰੇ ਗਊਆਂ ਟੌਪਰ ਦੇਖਣ ਨੂੰ ਮਿਲਣਗੀਆਂ, ਤੁਸੀਂ ਗਊਆਂ ਤੇ ਵੀਰੇ ਜੰਮ ਕੇ ਖੜੋਗੇ। ਜਦੋਂ ਤੁਹਾਨੂੰ ਰੇਟ ਕਰਾਂਗੇ ਤਾਂ ਰੇਟ ਦੇ ਵਿੱਚ ਵੀ ਵੀਰੇ ਤੁਹਾਨੂੰ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਨਜ਼ਰ ਆਊਗਾ। ਉਹ ਫਾਇਦਾ ਤਾਂ ਨਜ਼ਰ ਆਊਗਾ ਜੇ ਤੁਹਾਡੀ ਵੀਰੇ ਮਾਰਕੀਟ ਬਾਹਰੋਂ ਘੁੰਮੀ ਹੋਊਗੀ। ਦੇਖ ਸਕਦੇ ਹੋ ਜੀ,
ਸੋ ਵੀਰੋ ਗਾਂ ਦੇਖੋ ਸਾਹਮਣੇ ਸਟਾਰਟਿੰਗ ਦੇ ਵਿੱਚ ਆਪਾਂ ਦੇਖ ਰਹੇ ਆ, ਇਹ ਰਮਣੇ ਆ ਗਈ ਐਰਸ਼ਾਇਰ ਹਨਾ,
ਐਰ ਸਾਈਡ ਦੇ ਵਿੱਚ ਆ ਗਈ ਵੀਰੇ, ਬਿਲਕੁਲ ਖੀਰੀ ਬੱਸੀ ਆ, ਦੁੱਧ ਦੰਦੀਆਂ ਦੇ ਵਿੱਚ ਆ, ਜਿਹੜੀ ਕੱਚੀ ਆ ਵੀਰੇ ਚੌਦਾਂ ਦਿਨ ਦਾ ਟਾਈਮ ਬਾਕੀ ਪਿਆਗਾ।
ਦੰਦੋ ਖੀਰੀ।
ਸਾਡੇ ਹਿਸਾਬ ਨਾਲ ਵੀਰੇ ਪੰਦਰਾਂ ਕੁ ਦਿਨਾਂ ਨੇ ਕਰਮ ਵਾਲੀ ਨੇ ਲੈ ਜਾਣੇ ਆ, ਕਿਉਂਕਿ ਸੁਚੱਜੀ ਜ਼ਿਆਦਾ ਮਿਲ ਗਈ ਤੇ ਖੀਰੀ ਬੱਸੀ ਮਿਲੀ ਆ ਵੀਰੇ, ਇਸ ਕਰਕੇ ਆਪਾਂ ਥੋੜਾ ਜਿਹੀ ਕੱਚੀ ਲਿਆਂਦੀ ਆ ਇਹ।
ਸੋ ਕਹਿਣ ਦਾ ਭਾਵ ਬਰੀਡ ਕੁਆਲਿਟੀ ਤੇ ਇਹਦੀ ਏਜ, ਸਾਰੀਆਂ ਗੱਲਾਂ ਇਹਦੇ ਵਿੱਚ ਮੇਨਟੇਨ ਹੈਗੀਆਂ।
ਲਿਆਈ ਲੱਲੇ ਲਿਆਈ ਕਰਾਂ, ਜਲਦੀ ਲਈ ਆਓ ਯਾਰ,
ਤੁਹਾਡੇ ਮਨ ਦੇ ਵਿੱਚ ਡ੍ਰੀਮ ਆ ਕਿ ਆਪਾਂ ਐਰਸ਼ਾਇਰ ਤੇ ਕੰਮ ਕਰਨਾ, ਤਾਂ ਆਹ ਬੈਡ ਦਾ ਬੈਸਟ ਆਫਰ ਆ ਤੁਹਾਡੇ ਲਈ।
ਲਈ ਬੂਟੇ।
ਰੇਟ ਕੱਲੇ ਕੱਲੇ ਨਗ ਦੇ ਮੌਕੇ ਤੇ ਹੋਣਗੇ।
ਓ
ਇੱਕ ਆਪਾਂ ਵੀਰ ਨੇ ਡੈਮੋ ਦੱਸਤਾ ਤੇ ਰੇਟ ਰਮਣੇ ਕਿੱਥੋਂ ਕੁ ਲੈ ਕੇ ਕਿੱਥੋਂ ਕੁ ਤੱਕ ਚਲੇ ਜਾਣਗੇ ਆਪਣੇ?
ਰੇਟ ਵੀਰ ਜੀ ਸਾਰੇ ਕਮਾਲ ਦੇ ਹੋਣਗੇ।
ਜੀ
ਬੈੜ ਜਿਹੜੇ ਵੀਰ ਨੇ ਲੈਣੀ ਆ, ਰੇਟ ਤਾਂ ਦੇਖੋ ਵੀਰੇ ਸਾਰੇ ਨੇ, ਰੇਟਾਂ ਦੀ ਗੱਲ ਛੱਡ ਦਿਓ।
ਜੀ ਸਾਰੇ ਰੇਟ
ਜਿਹੜੇ ਦੁੱਧ ਦੀ ਗੱਲ ਕਰੋ ਵੀਰੇ, ਦੁੱਧ ਆਪਣੇ ਕੋਲੇ ਵੀਹ ਕਿਲੋ ਤੋਂ ਚੱਲੂਗਾ, ਵੀਹ ਕਿਲੋ, ਪੱਚੀ ਕਿਲੋ, ਤੀਹ ਕਿਲੋ, ਪੈਂਤੀ ਕਿਲੋ, ਚਾਲੀ ਕਿਲੋ ਤੱਕ ਮੰਨੋ ਵੀਰੇ।
ਜੀ ਜੀ।
ਕੋਈ ਦੋ ਚਾਰ ਸੌ ਦੇ ਵੀਰੇ, ਪੰਜ ਸੌ ਦੇ ਇਹੋ ਜਿਹੇ ਵੀ ਹੈਗੇ ਜਿਹੜੇ ਪੰਤਾਲੀ ਤੋਂ ਪੰਜਾਹ ਕਿਲੋ ਵਾਲੇ ਆ।
ਅੱਛਾ
ਪਰ ਤੁਸੀਂ ਜਿਵੇਂ ਵਿੱਚ ਵੀਰਾਂ ਦਾ ਜਿਹੜਾ ਆਮ ਹੁੰਦਾ ਵੀ ਪੈਂਤੀ ਕਿਲੋ ਵੀਰੇ ਸੀ ਜਾਂ ਚਾਲੀ ਕਿਲੋ ਚੋ ਕੇ ਲੈਣਾ, ਦੋ ਟਾਈਮ ਦੋ ਟਾਈਮ ਛੱਡੋ ਵੀਰੇ, ਤੁਸੀਂ ਦੋ ਦਿਨ ਵੀ ਚੋ ਕੇ ਲਿਜਾ ਸਕਦੇ।
ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ
ਕੋਈ ਸ਼ੱਕ ਵਾਲੀ ਗੱਲ ਨਹੀਂ ਵੀਰੇ, ਕੋਈ ਵਹਿਮ ਵਾਲੀ ਗੱਲ ਨਹੀਂ। ਵੱਡੀ ਗੱਲ ਵੀਰੇ ਰੇਟ ਦੀ।
ਜੀ
ਫਿਰ ਜਰਸੀ ਦੇ ਨਗੀਨੇ ਤੇ ਆ ਜਾਓ ਵੀਰੇ, ਉਹ ਦੇਖ ਸਕਦੇ ਹੋ।
ਜੀ।
ਆਪਾਂ ਚਿੱਟੀ ਬੈਡ ਤੇ ਪਹਿਲਾਂ ਕੈਮਰਾ ਮਰਵਾ ਦਿਓ। ਹੁਣ ਇਹ ਬੈਡ ਆ ਵੀਰੇ ਇੱਕ ਹਫ਼ਤੇ ਦੀ ਕੱਚੀ ਆ। ਇਹ ਤਾਂ ਇੱਕ ਵੀਡੀਓ ਬਣਾਉਣ ਦਾ ਸਿਰਫ ਟੀਚਾ ਵੀਰੇ, ਸਾਰੀਆਂ ਨਾ ਤਾਂ ਅਸੀਂ ਦਿਖਾ ਸਕੀਏ ਤੇ ਨਾ ਤੁਸੀਂ ਸਾਰੀਆਂ ਦੇਖ ਸਕੋ, ਕਿਉਂਕਿ ਵੀਰੇ ਆਨਲਾਈਨ ਆਪਾਂ ਵੇਚਣੀ ਕੋਈ ਨਹੀਂ, ਮਗਰੋਂ ਪਿੱਛੋਂ ਕੋਈ ਨਹੀਂ ਵੇਚਣੀ।
ਅੱਛਾ, ਜਾਇਜ਼ ਗੱਲ ਆ। ਪਚਵੰਜਾ ਨਾਗਾ ਹਨਾ ਜੀ ਜੀ
ਵੇਚਣੀਆਂ ਵੀਰੇ ਲਾੜ ਤੇ ਤਿੰਨ ਤਰੀਕ ਨੂੰ ਚੰਗੀ ਬੈਡ ਤੁਸੀਂ ਖਰੀਦਣੀ ਆ ਤਾਂ ਵੀਰੇ ਆਪਦੀ ਮਾਰਕੀਟ ਇੱਕ ਦਿਨ ਪਹਿਲਾਂ ਲਾਜ਼ਮੀ ਘੁੰਮ ਲਓ, ਗੱਡੀ ਚੱਕੋ, ਅੱਠ ਵਜੇ ਨੂੰ ਆਓ ਵੀਰੇ, ਪੰਜ ਤੋਂ ਦਸ ਮਿੰਟ ਦੇ ਵਿੱਚ ਗਊ ਲੈ ਲਓਗੇ ਵੀਰੇ। ਤੁਹਾਨੂੰ ਬੜੇ ਮਾਣ ਨਾਲ ਤੇ ਬੜੇ ਵਿਸ਼ਵਾਸ ਨਾਲ ਵੀਰੇ ਗੱਲ ਕਹਿ ਸਕਦੇ ਆ।
ਜੀ। ਕਹਿਣ ਦਾ ਭਾਵ ਬੰਦੇ ਦਾ ਮਨ ਹੋਵੇ ਆ ਗਿਆ ਵਾਂਝਾ ਜਾਂਦਾ ਨਹੀਂ ਇੱਥੋਂ
ਜਾਂਦੇ ਨੂੰ ਜਰਸੀ ਦਾ ਵੀਰੇ ਵਿੱਚ ਪਿਛਲੇ ਸਾਡੇ ਕੋਲ ਜਰਸੀਆਂ ਪੰਜ ਨਾਗ ਹੀ ਸੀ, ਵਿੱਚ ਵੀਰ ਬਹੁਤ ਖਾਲੀ ਮੁੜੇ, ਇੱਕ ਜਰਸੀਆਂ ਦੀ ਵੀਰੇ ਕੋਈ ਤੇਰਾਂ ਚੌਦਾਂ ਨਗ ਲਾਵਾਂਗੇ ਤੇ ਕਬੂਤਰ ਦੇ ਬੱਚੇ ਵੀ ਲਾਵਾਂਗੇ ਕਈ ਇਹਦੇ ਵਿੱਚ।
ਜੀ।
ਦੇਖੋ ਵੀਰੇ ਇਹ
ਅੱਛਾ, ਕਹਿਣ ਦਾ ਭਾਵ ਹਰ ਇੱਕ ਬਰੀਡ ਦੇ ਦਸ ਦਸ ਅੱਠ ਅੱਠ ਬਾਰਾਂ ਬਾਰਾਂ ਨਾਗ ਆਪਣੇ ਕੋਲ ਹੋਣਗੇ
ਹੋਣਗੇ ਕੱਲੀ ਵੀਰੇ ਐਰ ਸਾਈਡ ਦੇ ਦੋ ਨਾਗ ਹੋਣਗੇ ਤੇ ਗਰਲੈਂਡੋ ਦੇ ਤਿੰਨ ਹੋਣਗੇ, ਬਾਕੀ ਜਰਸੀ ਦੇ ਕਈ ਹੈਗੇ, ਬਾਕੀ ਐਚ ਐਫ ਦਾ ਵੀਰੇ ਬੇਸੁਮਾਰ ਆ, ਪ੍ਰਮਾਤਮਾ ਦੀ ਕਿਰਪਾ ਸਦਕਾ।
ਜੀ। ਵੀਰੇ ਮੜਾ ਨਾਲ ਖੜੀ ਗਾਂ ਦੇ। ਸੋ ਵੀਰੋ ਵਿੱਚ ਵੀ ਕਹਿੰਦੇ ਜਰਸੀ ਯਾਰ ਅਸੀਂ ਦੇਖਣਗੇ ਜਾ ਕੇ ਨਿੱਕੀ ਜਿਹੀ ਨਿਕਲ ਗਈ। ਸੋ ਆਹ ਗਾਂ ਦਾ ਕਹਿਣ ਦਾ ਭਾਵ ਚਾਹੇ ਅੰਤਾਹ ਬਚਨ ਨੂੰ ਨਾਲ ਲੈ ਆਇਓ, ਉਹ ਵੀ ਦੂਜੇ ਪਾਸੇ ਖੜਾ ਦੱਸੂਗਾ ਵੀ ਹਾਂ ਭਾਈ ਗਾਂ ਖੜੀ ਆ। ਇਹ ਨਹੀਂ ਗੱਲ ਕਤੂਰੇ ਜਿੱਡੀ ਗਾਂ। ਗਾਵਾਂ ਹੋਣਗੀਆਂ ਦਸ ਤੋਂ ਬਾਰਾਂ, ਪਰ ਜਿਹੜੀਆਂ ਦਸ ਤੋਂ ਬਾਰਾਂ ਹੋਣਗੀਆਂ ਹੋਣਗੇ ਸਿਲੈਕਟਡ ਪੀਸ, ਜਮਾ ਡਾਇਮੰਡ ਪੀਸ, ਜਿਵੇਂ ਕਹਿੰਦੇ ਵੀ ਝਾਰਨਾ ਲੱਗਿਆ ਵਾ। ਕੱਲੀ ਕੱਲੀ ਗਾਂ ਜਿਹੜੀ ਵੀਰ ਕੋਲੇ ਪਚਵੰਜਾ ਗਾਵਾਂ ਖੜੀਆਂ, ਲਗਭਗ ਚਾਰ ਪੰਜ ਸੌ ਗਾਂ ਦੇਖ ਕੇ ਉਹਦੇ ਵਿੱਚੋਂ ਆਈ ਵੀ ਆ।
ਜਲਦੀ ਆਈ ਆ ਯਾਰ, ਲੱਗ ਜਾ ਉਧਰੋਂ ਪੰਜ ਨੰਬਰ ਤੋਂ।
ਸਿਲੈਕਟਡ ਸਿਲੈਕਟਡ ਮਾਲ ਆ ਗਏ। ਕੱਲੇ ਕੱਲੇ ਨਗ ਬਾਰੇ ਇੰਨੀ ਇੰਟਰੋਡਕਸ਼ਨ ਆਪਾਂ ਤੋਂ ਨਹੀਂ ਦਿੱਤੀ ਜਾਣੀ, ਮੋਟੀ ਮੋਟੀ ਇੱਕ ਆਪਾਂ ਗੱਲ ਦੱਸ ਰਹੇ ਆ। ਸੋ ਰਮਣੇ ਨਾਗ ਫਿਰ ਜ਼ਿਆਦਾ ਅੱਜ ਸਾਰੇ ਦੇ ਤੋਰੇ ਜਾਣੇ ਨਹੀਂ ਆਪਾਂ ਤੋਂ, ਹਨਾ
ਵੀਰੇ? ਸਾਰੇ ਤੁਰਿਆ ਤੁਹਾਨੂੰ ਮੋਟੀਆਂ ਵੈਰਾਈਟੀਆਂ ਦਿਖਾ ਦੇਣਾ। ਜਿਵੇਂ ਇਹ ਬੱਚਾ ਹੋ ਗਿਆ, ਇਧਰ ਦੋ ਸੂਈਆਂ ਖੜੀਆਂ ਨੇ, ਸੂਈਆਂ ਵੀਰੇ ਵੱਧ ਹੋਣਗੀਆਂ।
ਜੀ?
ਘੱਗਰ ਲੈਂਡੋ ਤੇ ਮਾੜੀ ਜਿਹੀ ਝਾਤ ਮਰਵਾ ਦਿਓ, ਨੇੜੇ ਕਰ ਲਓ ਵੀਰ ਬਣਿਆ, ਕਿਉਂਕਿ ਵੀਡੀਓ ਵੀਰੇ ਜ਼ਿਆਦਾ ਲੰਮੀ ਹੋ ਜਾਂਦੀ ਆ ਤੇ ਵੀਡੀਓ ਫਿਰ ਉਨੀ ਲੰਮੀ ਵੀਰ ਦੇਖਦਾ ਨਹੀਂਗਾ ਕੋਈ, ਸਾਡੇ ਬੰਦੇ ਦੇ ਪੁੱਛਦੇ ਆ।
ਜੀ ਜੀ। ਰਮਣੇ ਬਾਈ, ਆਪਾਂ ਜਿਹੜੀ ਆਹ ਬੈੜ ਦੇਖ ਰਹੇ ਆ, ਕੀ ਇਹਦਾ ਡਾਟਾ ਆ ਗਿਆ
ਵੀਰੇ? ਬਹਿਣਾ ਵਿੱਚ ਥੋੜੀ ਵੀਡੀਓ ਸਪੀਡ ਨਾਲ ਬਣਾਵਾਂਗੇ ਵੀਰ ਜੀ, ਕਿਉਂਕਿ ਮਾਲ ਜ਼ਿਆਦਾ ਹੈਗਾ।
ਜੀ? ਜੀ।
ਤੇ ਇਹ ਵੀਰੇ ਦੂਜਾ ਸੂਆ ਸੂ ਰਹੀ ਆ, ਮੂੰਹੋਂ ਸੇ ਦੰਦ ਆ,
ਅੱਛਾ, ਮੂੰਹੋਂ ਛੇ ਦੰਦ, ਹਜੇ ਦੂਜਾ ਸੂਆ ਸੂ ਰਹੀ ਆ
ਸੂ ਰਹੀ ਆ ਵੀਰੇ। ਜਿੰਨਾ ਮਾਲ ਲਵਾਂਗੇ ਥਣ ਲੇਵੇ ਵਾਲਾ ਲਵਾਂਗੇ ਵੀਰੇ, ਠੋਸ ਲੇਵੇ ਚ ਲਵਾਂਗੇ, ਜਿੰਦ ਜਾਨ ਵਾਲਾ ਲਵਾਂਗੇ ਵੀਰੇ।
ਜੀ। ਜੀ।
ਹੋਰ ਮੂੰਹ ਮੱਥੇ ਦੀ ਕੁਆਲਿਟੀ ਸਾਰੀ ਫੁੱਲ ਹੋਊਗੀ, ਢਾਂਗਲ ਬੈੜ ਕੋਈ ਨਹੀਂ ਹੋਣੀ
ਅੱਛਾ, ਕਹਿਣ ਦਾ ਭਾਵ ਜਿੰਨਾ ਮਾਲ ਆ ਵੀ ਸਾਂਟੀ ਵੱਜ ਕੇ ਪੰਜ ਸੱਤ ਸੌ ਗਾਂ ਦੇ ਵਿੱਚੋਂ ਆਪਣੇ ਕੋਲੇ ਪਚਵੰਜਾ ਗਾਵਾਂ ਆਈਆਂ ਵੀ ਆ।
ਜੀ ਵੀਰੇ। ਜਿੰਨੀ ਗਾਂ ਆਈ ਆ ਮੇਰੇ ਹਿਸਾਬ ਨਾਲ ਹਜ਼ਾਰ ਗਾਂ ਚੋਂ ਸਾਟੀ ਵੱਜ ਕੇ ਆਈ ਆ ਵੀਰੇ।
ਅੱਛਾ, ਅੱਗੇ ਇੱਕ ਕਬੂਤਰੀ ਫਿਰ ਫੇਰ ਲੈਦਾ, ਉੱਡ ਜੂ ਉੱਡ ਜੂ ਕਰਦੇ ਵੀ।
ਜਿੰਨਾ ਵੀਰੇ ਮਾਲ ਆਊਗਾ ਇਸ ਤਰ੍ਹਾਂ ਦੀ ਆਊਗਾ, ਥਣ ਬਾਈ ਦੀ ਗਾਇਬ ਤੇ ਮਿਲੂਗਾ
ਅੱਛਾ, ਇੱਕ ਨਿਕਲੀ, ਇੱਕ ਹੋਰ ਆ ਗਈ।
ਜੀ,
ਫਿਟਨੈਸ ਲੇਵੇ ਦੀ ਤੇ ਬਾਡੀ weight ਦੇ ਵਿੱਚ ਨਵਾਂ ਹਣ ਮਾਲ ਹੋਊਗਾ ਜੀ।
ਨਵਾਂ ਹਾਣ ਹੋਊਗਾ ਵੀਰੇ। ਪਰ ਚਲੋ ਵੀਡੀਓ ਦੇ ਵਿੱਚ ਬੋਲਦੇ ਆ ਵੀਰੇ, ਦੁਨੀਆ ਨੇ ਦੇਖਣਾਗਾ, ਆਪਦੇ ਮੂੰਹੋਂ ਚੀਜ਼ ਗੱਲ ਨਹੀਂ ਵੀਰੇ ਜੱਚਦੀ ਹੁੰਦੀ।
ਜੀ। ਜੀ।
ਜਿਹੜੀਆਂ ਆਪਣੀਆਂ ਬਹਿੜਾਂ ਵੀਰੇ ਵਿੱਚ ਮੇਰੇ ਪਿਤਾ ਸਮਾਨ ਬਜ਼ੁਰਗ ਬੰਦੇ ਦੇਖਦੇ ਆ ਕੇ, ਉਹ ਕਹਿੰਦੇ ਯਾਰ ਸੀਨੇ ਵਾਲੀਆਂ ਜਿਹੜੀਆਂ ਚੰਗੀਆਂ ਚੰਗੀਆਂ ਬਹਿੜਾਂ ਉਹ ਤੂੰ ਖਰੀਦ ਲਿਆਉਣਾਗਾ, ਇੱਕ ਥਾਂ ਜਮ੍ਹਾਂ ਕਰ ਲੈਣਾ, ਬਾਕੀ ਜਿਹੜੇ ਆਮ ਵਪਾਰੀ ਚਲੋ ਕੁਝ ਵੇਚਦੇ ਆਗੇ ਵੀ ਪਰਚੂਨ ਰਹਿ ਜਾਂਦਾ ਉੱਥੇ।
ਜੀ। ਜੀ। ਜੀ।
ਤੇ ਉਹ ਚੀਜ਼ ਚਲੋ ਆਪਾਂ ਨਹੀਂ ਕਹਿੰਦੇ, ਪਰ ਦੁਨੀਆ ਵੀਰੇ ਮੰਨਦੀ ਆ ਇਹ ਚੀਜ਼ ਨੂੰ।
ਜੀ।
ਫਿਰ ਉਹ ਵੀ ਮੰਨਦੇ ਆ ਵੀ ਯਾਰ ਤੂੰ ਰੇਟ ਬੜਾ ਸੁੱਚਾ ਲਾਉਣਾ ਵੀਰੇ। ਰੇਟ ਇਸ ਕਰਕੇ ਸੁੱਚਾ ਲਾਉਣਾ ਕਿਉਂਕਿ ਜਦੋਂ ਹੁਣ ਮਾਲ ਜਾਣਾ ਸੀ ਕਿਤੇ ਬਲੈਰੋ ਹਾਥੀ ਤੇ ਮਾਲ ਨਹੀਂ ਲਿਆਏ।
ਜੀ।
ਸਾਡੀਆਂ ਅੱਠ ਦਸ ਗਾਈਆਂ ਇਕੱਠੀਆਂ ਆਉਂਦੀਆਂ, ਆਹ ਦਾਇਰੇ ਚੋਂ ਆ ਗਈਆਂ, ਫਿਰ ਆਹ ਦਾਇਰੇ ਚੋਂ ਆ ਗਈਆਂ, ਫਿਰ ਉਹ ਦਾਇਰੇ ਚੋਂ ਆ ਗਈਆਂ
ਗੱਲ ਕੀ ਖਰਚਾ ਬਚਾਉਨੇ ਆ
ਵੀਰੇ। ਖਰਚਾ ਜਮੇ ਹੀ ਨਹੀਂ ਪਾਉਣਾ ਮਾਲ ਤੇ। ਹੁਣ ਮੌਲੀ ਗਾਂ ਦੇ ਮੈਂ ਸੁਰਖੀ ਪਾਊਡਰ ਲਾ ਦੂੰ ਵੀਰੇ, ਝਾਂਜਰਾਂ ਪਾ ਦੂੰ, ਫਰਜ਼ ਕਰ ਲਓ ਦੂਜਾ ਸੂਆ ਵੀਰੇ ਪਲੂਣ ਥੋੜੀ ਬਣੂਗੀ।
ਵਿੱਚ ਬੰਦੇ ਹੁੰਦਾ, ਗਾਂ ਉਹੀ ਹੁੰਦੀ ਆ, ਬਦਲ ਕੇ ਝਾਂਜਰਾ ਪਾ ਕੇ ਲਾ ਲੀਆਂ, ਉਹ ਫਾਇਦਾ ਕੋਈ ਨਹੀਂ
ਹਾਂਜੀ ਹਾਂ, ਲਿਆਓ ਲਿਆਓ ਬੜਾ ਜਲਦੀ ਲਿਆਓ। ਦੇਖੋ ਥਣ ਲੈ ਵੀ ਵੀਰੇ, ਜਿੰਨੀਆਂ ਮਾਲ ਹੋਊਗਾ ਸੁੱਚਾ ਹੋਊਗਾ।
ਜੀ।
ਲੈ ਜਾ ਬੇਟਾ ਲੈ ਜਾ, ਲਿਆ ਬੂਟਾ ਲਿਆ ਕੇ ਜਲਦੀ ਲਿਆ
ਅੱਛਾ, ਅੱਗੇ ਮੁੰਡਾ ਫੇਰ ਫਿਟਨੈਸ ਕਬੂਤਰੀ ਫੜੀ ਆਉਂਦਾ
ਵੀਰੇ। ਚਾਰ ਦੰਦ ਬੱਚਾ, ਚਾਰ ਦੰਦ ਬੱਚਾ ਆ ਗਿਆ, ਸੂਆ ਦੂਜਾ ਆ ਗਈ।
ਜੀ।
ਇਹ ਵੀ ਵੀਰੇ ਅੱਠ ਤੋਂ ਦਸ ਦਿਨ ਲੈਂਦੀ ਆ।
ਜੀ।
ਮਾਲ ਬਾਈ ਜੀ ਭੁਲੇਖਾ ਪਾਉਣਗੀਆਂ ਤੁਸੀਂ ਇੱਕੋ ਜਮਾ ਸੰਚੇ ਦੀਆਂ, ਇੱਕ ਗੱਡੀ ਦਸ ਗਾਵਾਂ ਦੀ ਭਰਨੀ ਆ ਤਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਇੱਕੋ ਸੱਚੇ ਦਾ ਮਾਲ ਵੀ ਤੁਹਾਨੂੰ ਮਿਲ ਜੂਗਾ।
ਜੀ। ਜੀ। ਕਹਿਣ ਦਾ ਭਾਵ ਸੂਤ ਧਰ ਲਿਓ ਗਾਵਾਂ ਤੇ ਦਸੇ ਦੇ ਦਸੇ ਬਾਈ ਜੀ ਸੂਤ ਨਾਲ ਲੱਗਣਗੀਆਂ
ਲੱਗਣਗੀਆਂ ਵੀਰੇ, ਉਸ ਤਰ੍ਹਾਂ ਦਾ ਮਾਲ ਮਿਲੂਗਾ।
ਜੀ।
ਜਿੰਨਾ ਸਾਰਾ ਬਰੀਕ ਅੰਗ ਹੋਊ, ਮੋਟੀ ਬੈੜ ਕੋਈ ਨਹੀਂ ਮਿਲਣੀ ਵੀ ਟੱਟਾ ਬਾਪ ਲੈ ਲਾਂਗੇ ਜਮਾ ਉਦਾਂ ਮੋਟੇ ਚਮਚ ਉਹ ਨਹੀਂ ਮਿਲਣੀ, ਬਰੀਕੀ ਮਿਲੂ।
ਸੋ ਉਹ
ਜਿਹੜਾ ਆ ਬੱਚਾ ਆ ਗਿਆ ਵੀਰੇ, ਇਹ ਵੀ ਚਾਰ ਦੰਦ ਆ
ਸੋ ਵੀਰੋ ਆਪਣਾ ਪੰਜਾਬ ਮੰਨਿਆ ਜਾਂਦਾ ਗਾਵਾਂ ਦੀ ਬਰੀਡ ਦੇ ਵਿੱਚ, ਹਰਿਆਣਾ ਮੰਨਿਆ ਜਾਂਦਾ ਮੱਝਾਂ ਦੀ ਬਰੀਡ ਦੇ ਵਿੱਚ।
ਜੀ ਸਰ। ਮੱਝਾਂ 'ਚ ਮੱਝਾਂ 'ਚ
ਹੁਣ ਆਪਣੇ ਰਮਣੇ ਪੰਜ ਸਾਲ ਤਾਂ ਮੈਨੂੰ ਹੋ ਗਏ ਵੀਡੀਓ ਪਾਉਂਦਿਆਂ ਨੂੰ, ਪੰਜਾਂ ਸਾਲਾਂ 'ਚ ਬਰੀਡ ਬਹੁਤ ਤਿਆਰ ਹੋ ਗਈ।
ਰੋਕੀ ਬੂਟੇ ਜੀ ਜੀ। ਹਾਂਜੀ ਸਰ, ਤੁਸੀਂ ਮਾੜਾ ਜਿਹਾ ਤੇ ਕੈਮਰਾ ਮਰਵਾ ਦਿਓ, ਦੇਖੋ ਤੇ ਨਾੜਾਂ ਨੂੜਾਂ ਕਰਮ ਵਾਲੀਆਂ ਦੇਖੋ, ਲੂਈ ਲਾਈ ਵੀਰੇ, ਚੱਲ ਪੁੱਤ ਤੋਰ ਦੇ ਮਾੜੀ ਜੀ, ਦੇਖੋ ਬਿਲਕੁਲ ਪਤਲੀ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ।
ਸੋ ਪਤਲੀ ਚਮੜੀ ਦੇ ਵਿੱਚ ਆ ਗਈ ਹੈ ਨਾ ਜੀ।
ਦੁੱਧ ਘੱਟੋ ਘੱਟ ਵੀਰੇ ਸਤਾਈ ਅਠਾਈ ਕਿਲੋ ਕੱਢੂਗੀ, ਪਰ ਵੀਰ ਪੱਚੀ ਕਿਲੋ ਮੰਨ ਕੇ ਲੈ ਜੇ, ਗ੍ਰਾਮ ਨਹੀਂ ਘਟਦੀ ਵੀਰੇ।
ਸੋ ਵੀਰੋ ਗਾਵਾਂ ਕਾਹਦੀਆਂ ਯਾਰ, ਬਲੈਰੋ ਤੁਹਾਡੀ ਕੱਲੀ ਕੱਲੀ ਪੈ ਕੇ ਜਾਣਗੀਆਂ, ਵੱਡੀਆਂ ਗਾਵਾਂ ਦਿਖਾ ਰਹੇ ਆ ਜਮਾ।
ਲਿਆਓ ਲਿਆਓ ਜਲਦੀ ਲਿਆਓ ਬਾਈ, ਜਲਦੀ ਕਰੋ।
ਅੱਗੇ ਇੱਕ ਯਾਰ ਨਗੀਨਾ ਆ ਗਿਆ ਯਾਰ ਸ਼ਹਿਰ ਦਾ।
ਐਰ ਸਰ ਵੀਰੇ ਦੁਬਾਰੇ ਤਰਵਾਈ ਆ, ਕਿਉਂਕਿ ਹੁਣ ਤੁਹਾਨੂੰ ਇਹਨੂੰ ਸਮਾਰ ਕੇ ਦਿਖਾਉਣੇ ਆ। ਇਹ ਵੀਰੇ ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਆ, ਖੀਰਾ ਬੱਚਾ ਆ ਗਿਆ ਵੀਰੇ।
ਅੱਛਾ, ਦੰਦੋਂ ਖੀਰੀ ਆ ਹਜੇ
ਹਾਂ, ਪਹਿਲੇ ਸੂਏ ਚ ਆ ਗਈ ਵੀਰੇ। ਇਹਦਾ ਮੁੱਲ ਬਾਈ ਜੀ ਐਸਾ ਜਾਣੀ ਆਪਾਂ ਜ਼ਿਆਦਾ ਨਹੀਂ ਲਾਉਣਾਗਾ, ਪਰ ਜਿਵੇਂ ਉਹੋ ਜਿਹੇ ਬੰਦੇ ਦੇ ਹੱਥ 'ਚ ਆ ਗਏ ਵੀਰੇ, ਚਾਹੇ ਇਹਨੂੰ ਕਿੰਨੀ ਵੇਚ ਲੇ, ਪਰ ਆਪਾਂ ਉਹ ਕੰਮ ਨਹੀਂ ਕਰਨਾ ਯਾਰ।
ਜੀ।
ਵਿੱਚ ਤਾਂ ਹੁਣ ਕਹਿੰਦੇ ਯਾਰ ਮੈਂ ਸੱਤਰ ਹਜ਼ਾਰ ਦੀ ਫੰਡਰ ਬੱਸੀ ਵੇਚਤੀ ਬਾਈ, ਸੱਤਰ ਹਜ਼ਾਰ ਦੇ ਅੱਜ ਫੰਡਰ ਲੈ ਕੇ ਆਪਾਂ ਉਹਨੂੰ ਕਿੱਥੇ ਆਪਾਂ ਉਹਨੂੰ ਕਰਾਂਗੇ, ਮੁੱਲ ਪੂਰਾ ਕਰਾਂਗੇ ਬਾਈ ਜੀ।
ਜੀ, ਗਿਆ ਇਹ ਗੱਲ ਆ ਯਾਰ,
ਮੈਂ ਹੁਣ ਕਹਿੰਦਾ ਕੁਆਲਿਟੀ ਕੁਆਲਿਟੀ ਬੋਲੀ ਜਾਵਾਂ, ਮੈਂ ਇਹਨਾਂ ਦਾ ਡੇਢ ਲੱਖ ਮੰਗ ਲਾਂ, ਮੈਂ ਇੱਕ ਸੱਤਰ ਮੰਗ ਲਾਂ ਵੀਰੇ, ਕਿਵੇਂ ਫਿਰ ਕਿਵੇਂ ਵੀਰੇ ਲੋਟ ਆਊਗਾ? ਹਰ ਇੱਕ ਬੰਦਾ ਵੀਰੇ ਥੋੜੀ ਖਰੀਦੂਗਾ ਡੇਢ ਲੱਖ ਦੀ।
ਉਹ ਗੱਲ ਜਾਇਜ਼, ਸਾਰੀ ਗੱਲ ਦੇਖ ਕੇ ਚੱਲਣੀ ਪੈਂਦੀ ਹੈ ਕਿ ਜਮਾ
ਹਾਂ, ਚੱਲਣੀ ਪੈਂਦੀ ਆ ਵੀਰੇ ਸਾਰਾ। ਹੁਣ ਆ ਜਿਵੇਂ ਆ ਆ ਗਈ ਬੈੜ ਵੀਰੇ, ਹੈ ਤਾਂ ਵੀਰੇ ਦੂਜਾ ਸੂਆ, ਚਾਹੇ ਤੁਸੀਂ ਤੀਜਾ ਮੰਨ ਲਿਓ, ਪਰ ਦੁੱਧ ਵਾਲੇ ਪੱਖ ਤੋਂ ਵੀਰੇ ਇਹ ਵੀ ਪੱਚੀ ਤੋਂ ਅਠਾਈ ਕਿਲੋ ਕਰਨਾ ਕਰਮ ਵਾਲੇ ਨੇ, ਅੱਜ ਹੀ ਆਈ ਹੈ।
ਜੀ। ਲੇਵਾ ਲਾਲੀਆਂ ਮਾਰਦਾ ਹਨਾ
ਲਾਲੀਆਂ ਮਾਰਦਾ ਵੀਰੇ, ਅੱਜ ਹੀ ਆਈ ਹੈਗੀ।
ਜੀ।
ਤੇ ਲੇਵਾ ਮੰਨ ਕੇ ਚੱਲੋ ਵੀਰੇ, ਇਹ ਐ ਮੰਨੋ ਵੀ ਪੰਜ ਸੱਤ ਦਿਨ ਲਊਗੀ ਸੂਣ ਨੂੰ, ਤੇ ਜਿੱਦੇ ਸੂਣ ਤੇ ਆ ਗਈ ਵੀਰੇ ਨਿਖਰੂਗੀ। ਲੈ ਜਾ ਲੈ ਜਾ ਲੈ ਜਾ ਜੱਸੇ ਵੀਰ, ਬੂਟੇ ਲਈ ਕਰਾਂ ਘਮਾਈ ਚੱਲੀ ਕਰਾਂ। ਬਾਕੀ
ਸੋ ਅੱਗੇ ਇੱਕ ਤੋਂ ਇੱਕ ਫੇਰ ਆ ਗਈ
ਹਾਂ ਇੱਕ ਵੀਰ ਵਿੱਚ ਵਿੱਚ ਜਿਰਿਆ ਕਰਦੇ ਵੀਰੇ, ਮੈਂ ਮਗਰੋਂ ਪਿੱਛੋਂ ਆਜੂ। ਬਾਈ ਜੀ ਤੁਹਾਡਾ ਇੱਕ ਨਿਮਾਣਾ ਜਿਹਾ ਹੋਣ ਦੇ ਨਾਂ ਤੇ ਵੀਰੇ ਹੱਥ ਬੰਨ ਕੇ ਬੇਨਤੀ ਕਰ ਦਾਂਗਾ ਬਾਈ ਜੀ, ਕਿਉਂਕਿ ਮਾਲ ਅਸੀਂ ਵੀਰੇ ਖਰੀਦ ਕੇ ਲਿਆਉਣਾ ਪਿੰਡਾਂ ਚੋਂ, ਸੁੱਚਾ ਮਾਲ ਲੈਣਾ, ਭਾਅ ਚ ਲੈਣਾ।
ਜੀ।
ਇਸ ਕਰਕੇ ਵੀਰੇ ਮਗਰੋਂ ਪਿੱਛੋਂ ਆਉਣ ਦੀ ਵੀਰ ਬਣਿਆ ਪਲੀਜ਼ ਕੋਸ਼ਿਸ਼ ਨਾ ਕਰਿਆ ਕਰੋ। ਫਿਰ ਵੀਰੇ ਤੁਹਾਨੂੰ ਜੇ ਅੰਦਰ ਫਾਰਮ 'ਚ ਐਂਟਰ ਨਹੀਂ ਹੋਣ ਦਿੱਤਾ ਜਾਂਦਾ, ਤੁਸੀਂ ਫੇਸਬੁੱਕ ਤੇ ਕਮੈਂਟ ਕਰਦੇ ਹੋ ਯਾਰ ਉਹ ਐ ਉਹ ਠੱਗ ਫਲਾਨਾ, ਕਿਉਂਕਿ ਵੀਰੇ ਲਾਟ ਤੇ ਆਓ, ਲਾਟ ਤੇ ਆਓ ਤੁਸੀਂ ਵੀਰੇ ਖਰੀਦ ਕੇ ਵੀ ਲਿਜਾਵੋਗੇ, ਸੁੱਚੀ ਬੈਡ ਲਿਜਾਵੋਗੇ, ਭਾਅ ਚ ਲਿਜਾਵੋਗੇ, ਦੁਬਾਰੇ ਗਾਹਕ ਵੀ ਬਣੋਗੇ।
ਜਾਇਜ਼ ਗੱਲ ਆ।
ਆਓ ਟਾਈਮ ਤੇ ਲਾਟ ਤੇ। ਜਦੋਂ ਵੀਰੇ ਆਪਾਂ ਲਾਟ ਤੇ ਅੱਠ ਵਜੇ ਆ ਹੀ ਨਹੀਂ ਸਕਦੇ, ਫਿਰ ਵੀਰੇ ਇਹਨਾਂ 'ਚ ਰੋਜ਼ ਆਪਾਂ ਨੂੰ ਸਵੇਰ ਚਾਰ ਵਜੇ ਉੱਠਣਾ ਪੈਂਦਾ।
ਸੋ ਜਾਇਜ਼ ਗੱਲ ਆ। ਹੁਣ ਜੇ
ਹਾਂਜੀ, ਬੂਟਾ ਕਮਾਈ ਮਾੜੀ ਇੱਕ ਵਾਰੀ ਹੋਰ।
ਸੋ ਉਹੀ ਗੱਲ ਆ ਵੀ ਵਿਆਹ ਤੇ ਆਪਾਂ ਜੇ ਇੱਕ ਡੇਢ ਵਜੇ ਤਿੰਨ ਵਜੇ ਪਹੁੰਚੇ ਜਾ ਕੇ ਭਾਲੀਏ ਸਾਨੂੰ ਤਾਂ ਭਾਈ ਪਨੀਰ ਵਾਲੇ ਨਹੀਂ ਮਿਲੇ, ਗਾਲਾਂ ਕੱਢੀ ਅਗਲੇ ਦਾ ਪੰਜ ਲੱਖ ਵਿਆਹ ਤੇ ਲੱਗਿਆ ਹੁੰਦਾ, ਆਪਾਂ ਗਾਲਾਂ ਕੱਢਦੇ ਆ।
ਹਾਂਜੀ ਹਾਂਜੀ ਦੇਖੋ ਵੀਰੇ ਮੂੰਹ ਮੱਥੇ ਦੀ ਕੁਆਲਿਟੀ ਮੈਂ ਤਾਂ ਮੜਵਾਈ ਆ ਬੈੜ, ਦੰਦੀ ਜਮਾਨ ਆ, ਦੇਖੋ ਥਣਾ ਤੋਂ ਲੇਵੇ ਦੀਆਂ ਨਾੜਾਂ, ਤੇ ਉਦੋਂ ਅੱਗੇ ਫੇਰ ਕਬੂਤਰ ਦਾ ਬੱਚਾ ਆ ਗਿਆ ਵੀਰੇ।
ਉਹੀ ਗੱਲ ਆ, ਟਾਈਮ ਤੇ ਪਹੁੰਚੋ ਜੀ। ਅੱਛਾ, ਇੱਕ ਤੋਂ ਇੱਕ ਟੌਪ ਆ ਰਮਣੇ ਵਿੱਚ ਬੰਦੇ ਆ ਗਏ ਯਾਰ, ਬਜਟ ਬੰਦੇ ਦਾ ਇੱਕ ਦਾ ਹੁੰਦਾ।
ਲੈ ਜਾ ਲੈ ਲੈ ਲਿਆਈ ਜੱਸੇ ਲਈ
ਮੈਂ ਕਹਿੰਦਾ ਇੱਕ ਮੈਨੂੰ ਬੰਦੇ ਨੇ ਫੋਨ ਵੀ ਕਰਾਇਆ, ਕਹਿੰਦਾ ਯਾਰ ਜੀ ਕਰਿਆ ਲੈ ਕੇ ਦੋ ਲੈ ਆਇਆ, ਕਹਿੰਦਾ ਯਾਰ ਮੈਨੂੰ ਫੋਨ ਲਾਇਆ, ਕਹਿੰਦਾ ਢਿੱਲੋਂ ਸੱਤ ਹਜ਼ਾਰ ਰੁਪਇਆ ਘਟਦਾ ਹੈਗਾ।
ਜੀ
ਸੋ ਮੇਥੋਂ ਬੰਦੇ ਨੇ ਸੱਤ ਹਜ਼ਾਰ ਇੱਕ ਗੂਗਲ ਪੇ ਕਰਾਇਆ ਤੇ ਗਾਵਾਂ ਲੈਣ ਇੱਕ ਆਇਆ ਸੀ, ਮਾਣ ਦੋ ਨੂੰ ਕਰਾਇਆ।
ਜੀ। ਦੋ ਲੈ ਗਿਆ ਵੀਰੇ। ਉਦੋਂ ਉਦੋਂ ਜਦੋਂ ਤੁਹਾਨੂੰ ਫੋਨ ਕਰਿਆ, ਮੈਂ ਕਿਹਾ ਕੋਈ ਗੱਲ ਨਹੀਂ ਢਿੱਲੋਂ ਸਾਹਿਬ ਤਾਂ ਤੂੰ ਛੱਡ ਖੜਾ, ਤੂੰ ਸੱਤ ਦੀ ਗੱਲ ਕਰ, ਸੱਤਰ ਹਜ਼ਾਰ ਮੈਨੂੰ ਫੇਰ ਪਾ ਦੀ ਚਾਹੇ ਥੋੜੀ ਹੋਗਾ, ਮਿੱਤਰਤਾ ਮਿੱਤਰਤਾ ਸੋਸੀ ਬੰਦਾ ਉਹ।
ਸੋ ਗੱਲ ਹੋਈ ਵੀ ਬੰਦਾ, ਹਾਂ ਬੰਦਾ ਕਨਫਿਊਜ਼ ਹੋ ਜਾਂਦਾ ਵੀ ਗਾਵਾਂ ਪੈਸੇ ਜਿਹੇ ਲੈ ਲੈ ਆਉਂਦੇ ਆ ਹਨਾ
ਹਾਂਜੀ ਹਾਂਜੀ, ਜਿਵੇਂ ਇਹ ਆ ਗਈ ਵੀਰੇ, ਇਹ ਛੋਟੇ ਭਾਅ ਚ ਆ ਗਈ, ਤੇ ਨਹੀਂ ਦੱਸੇ ਮਾੜੀ ਮੈਂ ਕੁਆਲਿਟੀ ਦਿਖਾਉਣੀ ਆ ਇੱਕ ਚੀਜ਼, ਤੇ ਇਸ ਤਰ੍ਹਾਂ ਵੀ ਨਾ ਵੀਰੇ ਅੜਿਆ ਕਰੋ।
ਜੀ। ਜੀ
ਇਹ ਚਲੋ ਥੋੜੀ ਜਿਹੀ ਜਾਨ ਦੇ ਵਿੱਚ ਆ ਗਈ, ਪਰ ਇਹਦੀ ਬਰੀਕੀ ਨਹੀਂ ਵੀਰੇ ਬਾਹਲੀ ਹੈਗੀ।
ਅੱਛਾ।
ਆਪਾਂ ਪਹਿਲੇ ਦੱਸਦੇ ਕੱਦ ਇਹਦਾ ਸਾਰੀਆਂ ਨੂੰ ਬਾਹਲਾ ਆ ਗਿਆ ਵੀਰੇ।
ਅੱਛਾ।
ਇਹ ਸਾਨੂੰ ਨਾ ਨਾਲ ਪੰਜ ਬੈੜਾਂ ਦੇ ਲੈਣੀ ਪਈ ਆ।
ਅੱਛਾ।
ਭਾਅ ਛੋਟਾ ਹੈਗਾ, ਦੁੱਧ ਵੀਰੇ ਇਹ ਜੇ ਆਪਾਂ ਹਿਸਾਬ ਲਾਈਏ ਤਾਂ ਵੀਹ ਤੋਂ ਪੱਚੀ ਦੇ ਵਿੱਚ ਹੀ ਖੇਡਣਾ, ਵੀਹ ਤੋਂ ਪੱਚੀ 'ਚ ਹੀ ਖੇਡਣਾਗਾ।
ਜੀ।
ਇੱਥੇ ਜਦੋਂ ਆਉਣਗੇ ਗਾਹਕ ਸਮਝਾ ਦਿਆਂਗੇ, ਪਰ ਵਿੱਚ ਆਪਣੇ ਘਰੋਂ ਵੀ ਅਣਜਾਣ ਵੱਡੀ ਦੇਖ ਕੇ ਚਿੰਬੜ ਜਾਂਦੇ ਆ।
ਜੀ।
ਕੁਆਲਿਟੀ ਦੇਖ ਕੇ ਲਓ ਵੀਰੇ,
ਉਹ ਗੱਲ ਆ, ਕਹਿੰਦਾ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ, ਬਾਹਲਾ ਉੱਚਾ ਹੋਣਾ ਵੀ ਚੰਗੀ ਗੱਲ ਨਹੀਂ ਹਨਾ।
ਮਾਂ ਨਾ ਕਰੀ। ਹੁਣ ਵੀਰੇ ਉਹ ਬੈਠਦੀ ਤੂੰ ਜਾਨ ਵੀ ਬਾਹਲੀ ਆ, ਕੱਦ ਵੀ ਬਾਹਲਾ, ਤੇ ਕੁਆਲਿਟੀ ਦੇਖੋ ਥੱਲੇ ਵੀਰੇ ਜਿੱਡੀ ਗਾਂ ਉੱਡਾ ਲੇਵਾ ਚੱਕੀ ਫਿਰਦੀ ਆ
ਜੀ। ਸੋ ਆਹ ਤਾਂ ਯਾਰ ਕਿਆ ਬਾਤ ਆ ਰਮਣੇ ਯਾਰ, ਮੇਰੇ ਹਿਸਾਬ ਨਾਲ ਤੂੰ ਲਾਟ ਹਫਤੇ ਹਫਤੇ ਕੱਢੇ ਕੱਢਣ ਲੱਗ ਗਿਆ, ਮੈਨੂੰ ਗਾਵਾਂ ਰੱਖਣ ਨੂੰ ਮਜਬੂਰ ਕਰ ਦੇਂਗਾ।
ਜੀ।
ਇਹ ਤਾਂ ਨਸ਼ਾ ਚੜਾਉਂਦੀਆਂ ਯਾਰ ਜਮਾ
ਵੀਰੇ ਬਿਲਕੁਲ ਨਸ਼ਾ ਚੜਾਉਂਦੀਆਂ ਬਾਈ, ਫਿਰ ਐਵੇਂ ਤਾਂ ਨਹੀਂ ਮੇਲੇ ਲੱਗਦੇ। ਉਹ ਵੀਰੇ ਸਾਡੇ ਮੂੰਹੋਂ ਨਹੀਂ ਸਾਜੀ ਕਹਿੰਦੇ, ਜਿੱਥੇ ਕੋਈ ਗੱਲ ਬਾਤ ਹੁੰਦੀ ਆ ਉੱਥੇ ਵੀਰੇ ਮੇਲੇ ਲੱਗਿਆ ਕਰਦੇ ਆ।
ਉੱਥੇ ਹੀ ਜੀ।
ਕਿਉਂਕਿ ਬਾਈ ਜੀ ਸਾਡੇ ਅਸੀਂ ਮੂੰਹੋਂ ਬੋਲੀ ਜਾਈ ਆਦੀ ਸਲੌਤੀ ਕਰੋ ਚੰਗੀ ਗੱਲ ਨਹੀਂ। ਹੁਣ ਜਦੋਂ ਵੀਰੇ ਲਾਟ ਲੱਗਿਆ ਉਹਨਾਂ ਦੇ ਸੜਕ ਦੇ ਵਿੱਚ ਲੋਕ ਪੁੱਛਦੇ ਆ ਬਾਈ ਯਾਰ ਕੀ ਪ੍ਰੋਗਰਾਮ ਆ ਬਾਹਰਲੇ, ਜਦੋਂ ਆ ਕੇ ਦੇ ਅੰਦਰ ਗਾਵਾਂ ਯਾਰ ਗਾਵਾਂ ਤੇ ਇੰਨਾ ਇਕੱਠ, ਉਹ ਬਾਈ ਜੀ ਅਸੀਂ ਨਹੀਂ ਕਰਦੇ, ਅਸੀਂ ਬੋਲ ਕੇ ਨਹੀਂ ਕਰਦੇ, ਉਹ ਵੀਰੇ ਇਹ ਕਰਵਾਉਂਦੀਆਂ ਨੇ।
ਪੁੱਛਦੇ ਆ ਪੁੱਛ ਜੀ। ਸੋ ਇਹਨਾਂ ਦੇ ਉੱਤੇ ਗਿਆਨ ਧਿਆਨ ਕਿਚ ਕਰਮ ਨਾ ਜਾਣਾ, ਇਹਨਾਂ ਉੱਤੇ ਬਾਈ ਜੀ ਆਪਣੀ ਜ਼ਿੰਦਗੀ ਲੰਘੀ ਜਾਵਾਂ।
ਜ਼ਿੰਦਗੀ ਵੀਰੇ ਸਾਨੂੰ ਅਜੇ ਕੋਈ ਰਾਤ ਨੂੰ ਸੁਪਨਾ ਆਊਗਾ, ਗਾਂ ਵੇਚਦਿਆਂ ਦਾ ਆਊਗਾ, ਗਾਂ ਖਰੀਦਦਿਆਂ ਦਾ ਆਊਗਾ, ਆਹੀ ਆਉਂਦਾਗਾ
ਉਹ ਉਹ ਗੱਲ ਕਿਸੇ ਨੂੰ ਕਾਸੇ ਦੀ, ਕਿਸੇ ਨੂੰ ਕਾਸੇ ਦੀ, ਆਪਾਂ ਨੂੰ ਆਪਦੇ ਕੰਮ ਦੀ ਹੈ, ਜਦੋਂ ਕੰਮ ਦੇ ਨਾਲ ਇਸ਼ਕ ਹੋ ਗਿਆ ਜਮਾ।
ਇਹ ਚੀਜ਼ ਆ। ਹਾਂ ਜੀ ਸਰ।
ਸੋ ਇਹ ਦਿਮਾਗ ਆ, ਜਿੱਥੇ ਮਰਜ਼ੀ ਲਾ ਲਓ, ਜਿੱਥੇ ਲੱਗ ਗਿਆ ਫਿੱਟ ਹੋ ਗਿਆ, ਉਹ ਕੰਮ ਦੇ ਵਿੱਚ ਤੁਸੀਂ ਆਪ ਹੀ ਰਾਜੇ ਬਣ ਜਾਓਗੇ ਜਮਾ।
ਲੈ
ਸੋ ਰਾਜੇ ਤਾਂ ਬਣੋਗੇ ਜੇ ਆਪਾਂ ਆਪਣੀ ਪਰਜੇ ਦੇ ਉੱਤੇ ਰਾਜ ਕਰਨਾ, ਉਹਨਾਂ ਦੇ ਨਾਲ ਧਿਆਨ ਰੱਖਾਂਗੇ।
ਬਾਕੀ ਧਿਆਨ ਰੱਖਾਂਗੇ। ਬਾਕੀ ਵੀਰੇ ਆ ਗਈਆਂ ਬਰੀਕੀ ਵਾਲੀਆਂ, ਉਹ ਬੈਠ ਦੂਜਾ ਸੂਆ, ਇਹ ਵੀ ਦੂਜਾ, ਜੱਸ ਕਮਾਈਆਂ ਕਰੀ।
ਅੱਛਾ
ਦੇਖੋ ਇਹਦਾ ਇੱਕ ਸਿਰਫ ਆਪਾਂ ਫੁਰਤੀ ਨਾਲ ਕੈਮਰਾ ਮਰਵਾਈ ਜਾਂਦੇ ਆ ਵੀਰੇ, ਕੱਲੀ ਕੱਲੀ ਬੈਠ ਕਹਿੰਦੀ ਆ ਵੀ ਮੇਰੇ ਤੇ ਦਸ ਦਸ ਮਿੰਟ ਕੈਮਰਾ ਲਵਾਓ, ਸਾਰੀ ਦਿਹਾੜੀ ਲੱਗ ਜੂ।
ਜੀ।
ਇਹਦਾ ਇੱਕ ਆਪਾਂ ਦਿਖਾਉਣ ਵਾਲਾ ਕੰਮ ਆ, ਦੇਖ ਸਕਦੇ ਹੋ ਵੀਰੇ ਕਬੂਤਰ ਦੇ ਬੱਚੇ ਲੈ ਲੈ ਬੂਟੇ ਜਲਦੀ ਆ ਜਾ ਕਰਾਂ। ਤੁਸੀਂ ਜਿੰਨੀ ਗਊ ਦੇਖੋਗੇ ਵੀਰੇ ਕੁਆਲਿਟੀ, ਥਣ ਲੇਵੇ ਦੀ, ਚੌੜਾ ਲੇਵਾ, ਗੋਲ ਬੈਡ, ਸਾਰੇ ਪਾਸਿਓਂ ਵੀਰੇ ਪੂਰੀ ਐ ਐ ਬਹੁਤ ਜੋਸ਼ ਨਾਲ ਬੈਠ ਲੈਂਦੇ ਆ ਵੀਰੇ
ਸੋ ਰਮਣੇ ਹੁਣ ਆਪਣੇ ਕੋਲ ਪਚਵੰਜਾ ਗਾਵਾਂ ਗੀਆਂ, ਜੇ ਆਪਾਂ ਸੱਤ ਅੱਠ ਗਾਵਾਂ ਬੰਨ ਕੇ ਸਾਰੇ ਸੀਮਨ ਦੱਸ ਦਈਏ, ਨਫਾ ਮੈਂ ਕਹਿੰਦਾ ਪਚਵੰਜਾ ਜਿੰਨਾ ਸੱਤਾਂ ਚ ਬਣ ਜੂ।
ਜੀ। ਹਾਂ ਰੋਕ ਲਈ ਬੂਟਾ ਫਿਰ ਰੋਕੀ ਵੀਰੇ, ਉਹ ਕੰਮ ਨਹੀਂ ਕਰਨਾ। ਹੁਣ ਤੁਸੀਂ ਆਹ ਬੈਡ ਦੇਖੋ, ਇਹ ਬੈਡ ਵੀਰੇ ਵੱਡੀ ਫੁੱਲ ਹੈ, ਇੱਕ ਮੈਂ ਚੀਜ਼ ਦੱਸਦਾ, ਵੱਡੀ ਬੈਡ ਵੀਰੇ ਫੁੱਲ ਆ, ਦੁੱਧ ਵੀ ਇਹ ਜਿਹੜਾ ਅਸਲ ਅਸੀਂ ਤੋਂ ਪੈਂਤੀ ਚੋਵਾਂਗੇ, ਗਾਹਕ ਇਹਨੂੰ ਚਾਹੇ ਅਠਾਈ ਮੰਨ ਲੈ ਚਾਹੇ ਤੀਹ ਮੰਨ ਲੈ, ਇਹਨੂੰ ਬੇਮਲੂਮੀ ਵੀਰੇ ਸਾਈਡ ਆ, ਬੇਮਲੂਮੀ ਸਾਈਡ ਆ ਦੱਸਣੀ।
ਜੀ। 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 ਅੱਛਾ, ਜਿਹੜੀ ਗੱਲ ਆ ਦੱਸਣੀ ਆ,
ਹੁਣ ਵਪਾਰੀ ਮੈਂ ਇਹਦੇ ਮੈਂ ਇੱਕ ਪਾਸੇ ਵੀਰੇ ਲੱਤ ਨੂੰ ਵਪਾਰੀ ਬੰਨ੍ਹਦੇ, ਸੰਗਲ ਬੰਨ੍ਹ ਦਿੰਦੇ ਆ, ਚਾਰ ਝਾਂਜਰਾਂ ਪਾ ਦਿੰਦੇ ਆ, ਦੂਏ ਪਾਸੇ ਬੈਠੀ ਜੋ ਤਿੰਨ ਦਿਨਾਂ ਸੈੱਟ ਕਰ ਜੂਗੀ।
ਮੰਨ ਦਿੰਦੇ ਆ, ਕਰ ਦਿੰਦੇ ਆ।
ਪਰ ਬਈ ਇੱਥੇ ਤਾਂ ਕਰਾ ਦਿਆਂਗੇ ਨਾ, ਅਗਲੇ ਦੇ ਘਰੇ ਜਾ ਕੇ ਉਹ ਸਾਈਡ ਕੱਢ ਕੇ ਦੁਬਾਰੇ ਆਊ ਨਹੀਂ ਆਉਂਦਾ ਨਾ।
ਜੀ। ਜੀ।
ਇਹ ਵੀਰੇ ਮੈਂ ਭਾਅ ਚ ਲਈ ਆ, ਥਣਾਂ ਦੀ ਸਾਫ ਆ, ਸੁਚੱਜੀ ਆ, ਮਿੱਤਰ ਤੋਂ ਲਈ ਆ, ਦੁੱਧ ਵਾਲੇ ਪੱਖ ਨੂੰ ਨਜ਼ਾਰੇ ਲਿਆ ਤੂੰ, ਬੇਮਲੂਮੀ ਸਾਈਡ ਆ, ਦੱਸ ਕੇ ਦੇ ਦੇ ਕੀ ਗੱਲ ਆ ਵੀਰੇ।
ਅੱਛਾ,
ਹੁਣ ਆਪਾਂ ਨੂੰ ਭਾਅ ਚ ਮਿਲ ਗਈ, ਦੁੱਧ ਵਾਲੇ ਗੇੜੇ ਖਵਾ ਦੂ, ਲੈ ਜਾ ਬੂਟੇ ਫਿਰ ਲਿਆਈ ਚੱਲੋ ਯਾਰ।
ਜਾਇਜ਼ ਗੱਲ ਆ। ਸੋ ਵੀਰੋ ਜਿਹੜੀ ਸਾਈਡ ਆ, ਹੁਣ ਆਪਾਂ ਵੀ ਰਾਹ ਤੇ ਸਾਈਡ ਲੈ ਕੇ ਲੰਘਦੇ ਆ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਪਰ ਸਾਈਡ ਦੇ ਨਾਲ ਰਮਣੇ ਦਸ ਪੰਦਰਾਂ ਹਜ਼ਾਰ ਦਾ ਫਾਇਦਾ ਹੋਊਗਾ।
ਵੀਰੇ ਵੀਹ ਹਜ਼ਾਰ ਦਾ ਫਾਇਦਾ ਕਰਾਂਗੇ, ਪਰ ਜਿਹੜੀ ਚੀਜ਼ ਦੱਸਤੀ ਜੇ ਨਹੀਂ ਦਿਖਾਉਣੀ ਤਾਂ ਦਿਸਣ ਵੀ ਨਹੀਂ ਦੇਣੀ।
ਅੱਛਾ, ਵੀਹ ਦਾ। ਅੱਛਾ।
ਪਰ ਬਾਈ ਜੀ ਫਿਰ ਉਹ ਮੇਲੇ ਨਹੀਂ ਲੱਗਣੇ, ਮੇਲੇ ਤਾਂ ਤੁਹਾਡੇ ਵੀਰੇ ਸੱਚ ਤੇ ਇਮਾਨਦਾਰੀ ਤੇ ਲੱਗਣੇ ਆ।
ਅੱਛਾ।
ਸੋ ਗੱਲ ਆ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ ਤੇ ਕੰਮ ਕਰਨਾ ਆਪਦੇ ਦਾਇਰੇ 'ਚ ਰਹਿ ਕੇ ਕਰਨਾ
ਜੀ। ਦੋ ਦੰਦ ਆ ਗਿਆ ਵੀਰੇ ਬੱਚਾ।
ਅੱਛਾ, ਖੀਰੀਆਂ ਦੋਂਦੀਆਂ,
ਦੋ ਦੰਦ ਪਹਿਲੇ ਸੂਏ ਚ ਆ ਗਈ। ਦੇਖੋ ਵੀਰੇ ਲੇਵੇ ਦੀ ਕੁਆਲਿਟੀ, ਥਣ ਲੇਵੇ ਦੀ ਲੈ ਲੈ
ਸੋ ਥਣ ਆਪਾਂ ਰੋਜ਼ ਕਹਿੰਦੇ ਆ ਫੁੱਟ ਫੁੱਟ ਤੇ, ਆ ਤਾਂ ਸਵਾ ਸਵਾ ਫੁੱਟ ਦੇ ਥਣ ਪਿਆ। ਜਿਹੜਾ ਇਸ ਬੈੜ ਦੇ ਥਣ ਲੱਗਿਆ, ਹੱਥੀ ਚਵਾਈ ਕਰੋ, ਮਸ਼ੀਨੀ ਚਵਾਈ ਕਰੋ, ਤਿੰਨ ਸਾਲ ਦੇ ਬੱਚੇ ਤੋਂ ਚਵਾਓ, ਚਾਹੇ ਸੱਤਰ ਸਾਲ ਦੀ ਬੇਬੇ ਤੋਂ ਚਵਾਓ, ਉਹੋ ਜਿਹੇ ਗਾਵਾਂ ਆਪਣੀਆਂ ਦੇਖ ਕੇ ਰਮਣੇ ਖਰੀਦੀਆਂ ਵੀ ਆ।
ਜੀ।
ਉਹ ਗੱਲ ਕਹਿੰਦੇ ਵਪਾਰ ਦੁਨੀਆ ਕਰਦੇ, ਆਪਾਂ ਚੀਜ਼ ਲੈਣ ਲੱਗੇ ਇਹ ਦੇਖਣਾ ਵੀ ਗਾਹਕ ਨੂੰ ਕਿਹੜੀ ਚੀਜ਼ ਪਸੰਦ ਆ, ਹਨਾ? ਗਾਹਕ ਦਾ ਦਿਮਾਗ ਪੜ੍ਹ ਕੇ ਗਾਵਾਂ ਖਰੀਦੀਆਂ ਵੀ। ਇਹ ਨਹੀਂ ਗੱਲ ਪਚਵੰਜਾ ਗਾਵਾਂ, ਮੈਂ ਕਹਿੰਦਾ ਦੁਨੀਆ ਪਰੇ ਤੋਂ ਪਰੇ ਪਈ ਆ, ਲੋਕ ਨਗਦ ਪੰਦਰਾਂ ਮਿੰਟਾਂ ਲੈਣ ਵਾਲੇ ਵੀ ਪਏ ਆ
ਵੀਰੇ, ਸਾਰੇ ਤਰ੍ਹਾਂ ਦੇ ਪਏ ਆ, ਪਰ ਬਾਈ ਜੀ ਦੇਖੋ ਚੀਜ਼ ਅਸੀਂ ਇੱਕ ਤਾਂ ਵੀਰੇ ਜਾ ਕੇ ਖਰੀਦਦੇ ਆ।
ਜੀ।
ਇਹ ਲੇਵਾ ਪੇ ਪੁੱਤ ਦਿਖਾ ਦਈਏ ਮਾੜਾ ਨਹੀਂ ਯਾਰ।
ਜੀ।
ਇੱਕ ਵੀਰੇ ਜਾ ਕੇ ਖਰੀਦਦੇ ਆ, ਇੱਕ ਦੇਖ ਕੇ ਸੁੱਚੀ ਤੇ ਸੁਚੱਜੀ ਖਰੀਦਣੀ ਆ, ਨਗਦ ਖਰੀਦਣੀ ਲੈ ਉਰੇ ਨੂੰ ਨਗਦ ਖਰੀਦਣੀ ਆ ਵੀਰੇ।
ਜੀ।
ਉਹ ਇਸ ਕਰਕੇ ਫਿਰ ਤੁਹਾਨੂੰ ਪਤਾ ਵੀ ਆਪਾਂ ਸਾਫ਼ ਹੀ ਲੈਣੀ ਆ।
ਜੀ
ਆਪਾਂ ਇਹ ਨਹੀਂ ਵੀ ਮੈਨੂੰ ਕੋਈ ਚਾਰ ਗਾਵਾਂ ਨੇ ਇੱਕ ਪੰਜਵੀਂ ਮੜ ਦੂ ਵੀ ਗੱਲ ਮੜ ਲਾਂਗੇ, ਉਹ ਨਹੀਂ ਲੈਣੀ ਰੋਕੀ।
ਜੀ। ਸੋ ਵੀਰੋ ਗਾਵਾਂ ਦੇਖੋ ਯਾਰ ਕਾਹਦੀਆਂ ਬੁਲਬੁਲ।
ਦੇਖੋ ਵੀਰੇ ਲੇਵਾ ਇਹਦਾ, ਦੇਖੋ ਲੇਵਾ ਕੁਆਲਿਟੀ।
ਸੋ ਥੱਲੇ ਗੁੜ ਦਾ ਗੱਟਾ ਜਿਹਨੂੰ ਕਹਿੰਦੇ ਆ, ਆਹ ਗੁੜ ਦਾ ਗੱਟਾ ਚੱਕੀ ਫਿਰਦੀਆਂ, ਇਹ ਰੁਕਦੀਆਂ ਨੇ, ਦੁੱਧ ਤੋਂ ਵੀ ਨਹੀਂ ਰੁਕਦੀਆਂ।
ਲੈ ਜਾ ਲੈ ਜਾ ਪੁੱਤ ਲੈ ਜਾ, ਤੂੰ ਰੁਕਣੀ ਲੈ ਜਾ ਇਹਨੂੰ ਤੇ
ਇਹ ਤਾਂ ਕਰਮ ਵਾਲੇ ਕਹਿੰਦੇ ਜਿੰਨਾ ਪਾਓ ਤੇ ਓਨਾ ਹੀ ਕਮਾਓ, ਜਿਵੇਂ ਕਹਿੰਦਾ ਵਿਸ਼ਾਲ ਕੰਬਾਈਨ ਲਗਾਓ।
ਚੱਲੋ ਲਿਆਓ ਇੱਧਰ ਲਿਆਓ ਜੀ।
ਐਚ ਐਫ ਗਾਵਾਂ ਤੁਹਾਡੇ ਡ੍ਰੀਮ ਪੂਰੇ ਕਰਦੀਆਂ। ਜਿਹੜੀ ਇਹ ਬੱਚੀ ਮੈਨੂੰ ਦੰਦਾਂ 'ਚ ਹੀ ਇਹ ਲੱਗਦੀ ਆ।
ਪਲੂਣ ਬੱਸੀ ਵੀਰੇ ਦੋਨ ਦੇ ਚੱਕਦੀ ਆ।
ਅੱਛਾ
ਇੱਕ ਬਜ਼ੁਰਗ ਨੇ, ਉਹਨਾਂ ਨੇ ਐਨਕਾਂ ਵੀ ਲੱਗੀਆਂ ਸੀ, ਚਿੱਟੀ ਵੀ ਦਾੜੀ ਸੀ, ਉਹਨਾਂ ਨੇ ਕਮੈਂਟ ਕਰਿਆ, ਕਹਿੰਦਾ ਕਹਿੰਦਾ ਵੀਡੀਓ ਬਹਿ ਕੇ ਖਣੀ ਕਿਵੇਂ ਕਮੈਂਟ ਜਾ ਕਰਿਆ ਕਿ ਤੂੰ ਪੈ ਕੇ ਵੀਡੀਓ ਬਣਾ ਵੀ ਤੂੰ ਗਾਵਾਂ ਵੱਡੀਆਂ ਦਿਖਾਉਣਾ।
ਜੀ,
ਉਹਨੂੰ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ, ਉਹਨੂੰ ਪ੍ਰਮਾਤਮਾ ਨਹੀਂ ਉਹ ਦੋ ਚਿੱਠੀਆਂ ਆ ਗਈਆਂ।
ਜੀ
ਆਪਾਂ ਨੂੰ ਚਿੱਠੀਆਂ ਆਉਂਦੀਆਂ ਹੁੰਦੀਆਂ, ਪਹਿਲੀ ਚਿੱਠੀ ਆਪਾਂ ਨੂੰ ਆਉਂਦੀ ਆ ਕਿ ਬਾਲ ਚ ਆਪਣੇ ਆਉਣ ਲੱਗ ਜਾਂਦੇ ਚਿੱਟੇ, ਉਦੋਂ ਆਪਾਂ ਕਲਫ ਕਰ ਲੈਣੇ ਆ, ਇਹ ਪ੍ਰਮਾਤਮਾ ਦੀ ਚਿੱਠੀ ਆਉਂਦੀ ਹੈਗੀ।
ਜੀ। ਅੱਛਾ, ਕਰ ਲੈਣੇ ਜੀ।
ਦੂਜੀ ਚਿੱਠੀ ਆ ਜਾਂਦੀ ਆ ਵੀਰੇ ਕਿਸੇ ਦੀ ਨਿਗਾਹ ਡਾਊਨ, ਆਪਾਂ ਫਿਰ ਐਨਕਾਂ ਲਾ ਲੈਣੇ ਆ।
ਜੀ।
ਤੀਜੀ ਚਿੱਠੀ ਆਉਂਦੀ ਆ, ਆਪਣੇ ਕੰਨ ਬੋਲੇ ਹੁੰਦੇ, ਆਪਾਂ ਮਸ਼ੀਨ ਲਾ ਲੈਣੇ ਆ।
ਜੀ।
ਉਹ ਹੁੰਦੀਆਂ ਪ੍ਰਮਾਤਮਾ ਦੀਆਂ ਚਿੱਠੀਆਂ ਨੇ ਵੀ ਤੂੰ ਸਮਝ ਸੁਧਰ।
ਜੀ, ਉਹ ਨਹੀਂ ਸੁਧਰਦੇ।
ਇਸ ਕਰਕੇ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ, ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਮੇਰੇ ਸਤਿਕਾਰਯੋਗ ਕਮੈਂਟ ਕਰਤਾ, ਧੰਨਵਾਦ ਬਾਬਾ ਜੀ। ਹੈ ਹੀ ਵੱਡੀਆਂ ਨੇ। ਹੁਣ ਆਹ ਪਲੂਣ ਬੈਡ ਦੇਖੋ, ਇਹਨੂੰ ਆਪਾਂ ਇੱਕ ਵਪਾਰੀ ਗੱਲ ਆਪਾਂ ਕਹਿੰਦੇ ਨਾ ਕੋਠੇ ਜਿਹੀ ਵੀਰੇ ਪੂਰੀ ਟੌਪ ਦੀ ਆ, ਵੱਡੇ ਕੱਦ ਵੇਲ ਦੇ ਵਿੱਚ ਆ। ਇਹਨਾਂ ਨੂੰ ਬਾਬਾ ਜੀ ਅਸੀਂ ਥੱਲੇ ਪੈ ਕੇ ਨਹੀਂ ਬਣਾਉਂਦੇ ਵੀਡੀਓ ਵੀਰੇ, ਹੈ ਹੀ ਵੱਡੀਆਂ ਨੇ। ਆਹ ਕੈਮਰਾ ਮਰਵਾ ਦਿਓ ਜੀ
ਸੋ ਵੀਰੋ ਮੈਂ ਵੀਡੀਓ ਬਣਾ ਰਿਹਾ, ਫੋਨ ਮੋਢੇ ਕੋਲੇ ਪਿਆ ਰਿਹਾ ਇਸ ਵਕਤ। ਤੇ ਜਦੋਂ ਜਦੋਂ ਚੀਜ਼ ਆ ਯਾਰ, ਜਿਹੜੀ ਚੀਜ਼ ਦਾ ਮੁੱਲ ਦਾ ਵੈਲਿਊ ਪੈਣਾ ਹੀ ਪੈਣਾ ਬਾਈ ਜੀ। ਅੱਡੇ ਤੇ ਸਵਾਰੀ ਆਉਣੀ ਆਉਣੀ ਹੈ ਤੇ ਬੱਸ ਜਦੋਂ ਆਪਣੀ ਏਸੀ ਕੈਬਨ ਲੱਗਿਆ ਵਾ, ਉਹ ਬੰਦੇ ਨੇ ਟਿਕਟ ਨਹੀਂ ਦੇਖਣੀ, ਚਾਹੇ ਹਜ਼ਾਰ ਦੀ ਹੋਵੇ ਚਾਹੇ ਸੱਤ ਸੌ ਦੀ ਹੋਵੇ। ਕੰਮ ਵਿਕਣਾ ਚੀਜ਼ ਨੇ ਵਿਕਣਾ ਤੇ ਤੁਹਾਡੀ ਜ਼ਬਾਨ ਦੀ ਮਠਿਆਸ ਲਿਆਕਤ ਨੇ ਵਿਕਣਾ। ਸੋ ਇੱਥੇ ਸਾਰੀਆਂ ਚੀਜ਼ਾਂ ਮੇਰੇ ਕੋਲ ਮੇਨਟੇਨ ਹੁੰਦੀਆਂ, ਟਰਾਂਸਪੋਰਟ ਦੀ ਫੈਸਿਲਿਟੀ ਸਾਰੀ ਹੁੰਦੀ ਆ, ਆਨਲਾਈਨ ਪੇਮੈਂਟ ਐਰਾ ਵਗੈਰਾ, ਕ੍ਰੈਡਿਟ ਕਾਰਡ ਰਮਣੇ ਸਾਰਾ ਕੁਝ ਓਕੇ ਆ,
ਵੀਰੇ, ਸਾਰਾ ਕੁਝ ਚੱਲਦਾ। ਹੁਣ ਤੁਸੀਂ ਕੱਲੀ ਕੱਲੀ ਬੈਠਦੀ ਨਹੀਂ ਹੈਗੀ ਇੱਥੇ, ਇਹ ਨਹੀਂ ਹੈਗਾ ਵੀ ਯਾਰ ਮੇਰੇ ਕੋਲ ਦੋ ਚਾਰ ਵੱਡੀਆਂ ਨੇ ਦੂਜਾ ਨਾਰਮਲ ਮਾਲ ਆ।
ਜੀ ਜੀ
ਜਿੰਨੀ ਗਾਂ ਆਊ ਸੁੱਚੀ ਆਊ ਸੁਚੱਜੀ ਆਊ, ਐ ਥਣ ਵਾਲੀ ਕੋਈ ਨਹੀਂ ਆਉਂਦੀ।
ਜੀ ਜੀ,
ਨਾ ਚਿੱਚੜ ਥਣੀ ਆਵੇ, ਨਾ ਗਲੋਟੇ ਥਣੀ ਆਵੇ, ਨਾ ਤੁਹਾਨੂੰ ਐ ਨਹੀਂ ਮੈਂ ਝੂਟ ਕੇ ਚੋਣੀ ਪਊਗੀ, ਨਾ ਐ ਨਹੀਂ ਵੀ ਗਾਂ ਖੜੀ ਤਬਕ ਤਬਕ ਕਰੀ ਜਾਊਗੀ।
ਜੀ, ਜੀ,
ਬਾਹਲਾ ਕੁਛ ਸੋਚ ਕੇ ਲੈਣੀ ਹੁੰਦੀ ਆ ਵੀਰੇ, ਬਾਹਲਾ ਕੁਛ।
ਸੋ ਸੱਤ ਦਿਨ ਦਾ ਆਪਾਂ ਟਾਈਮ ਤਾਂ ਨਹੀਂ ਮੰਗਦੇ ਆ
ਤਾਈਓ ਮੈਂ ਨਾ ਬੈਠ ਦੇਖੋ ਵੱਡੀ ਵੀਰੇ, ਤੁਸੀਂ ਤੀਹ ਤੀਹ ਪੈਂਤੀ ਪੈਂਤੀ ਕਿਲੋ ਵਾਲੇ ਜਿੰਨੇ ਮਰਜ਼ੀ ਬੱਚੇ ਲੈ ਲਓ।
ਜੀ।
ਇਹ ਅਸੀਂ ਵੀਰੇ ਅਠਾਈ ਤੋਂ ਤੀਹ ਕਿਲੋ ਮੰਨ ਕੇ ਲਈ ਆ।
ਜੀ।
ਬਾਕੀ ਜਿਹੜੇ ਗਾਹਕ ਨੇ ਲੈਣੀ ਆ ਉਹਨੂੰ ਦੱਸੋ ਵੀ ਕੀ ਕਹਿੰਦੀ ਆ ਵੀ ਅਸੀਂ ਕਿੰਨਾ ਤੋਲਾਂਗੇ। ਆਹ ਦੇਖ ਸਕਦੇ ਹੋ ਵੀਰੇ।
ਸੋ ਵੀਰੋ ਗਾਵਾਂ ਦੇਖੋ ਯਾਰ, ਕਿਆ ਬਾਤ ਆ, ਬਰੀਡ ਬਰੂਡ ਦਾ ਕੰਮ ਗਾਹਾਂ ਲੰਘੇ ਪਏ ਆ।
ਲੈ ਲਓ
ਹਾ ਹਾ ਹਾ, ਆ ਫੇਰ ਆ ਗਈ ਬਾਈ, ਕਿਆ ਬਾਤਾਂ ਯਾਰ।
ਵੀਰੇ।
ਰਮਣੇ ਕੱਚੀ ਆ ਗੱਲੀ ਹਨਾ
ਵੀਰੇ ਬਾਰਾਂ ਤੇਰਾਂ ਦਿਨ ਦੀ ਕੱਚੀ ਆ, ਚੰਗੀ ਸੁਚੱਜੀ ਚੀਜ਼ ਅਸੀਂ ਵੀਰੇ ਵੀਹ ਦਿਨ ਦੀ ਕੱਚੀ ਵੀ ਲੈ ਲੈਣੇ ਆ, ਕਿਉਂਕਿ ਅੱਜ ਥੋੜੀ ਜਿਹੀ ਆਪਾਂ ਕਹਿ ਦਈਏ ਗਾਈਆਂ ਦੀ ਘਾਟ ਪੈ ਚੱਲੀ ਪੈ ਚੱਲੀ ਕਿਉਂਕਿ ਹੁਣ ਵੀਰੇ ਨਵੇਂ ਮੁੰਡੇ ਬਹੁਤੇ ਕਿੱਤੇ ਦੇ ਵਿੱਚ ਆ ਗਏ।
ਜੀ। ਪੈ ਚੱਲੀ
ਬਾਹਲੀ ਚੰਗੀ ਗੱਲ ਆ ਜਿਹੜੀ ਫਰਜ਼ ਕਰ ਲਓ ਵੀਰੇ ਤੂੰ ਪਲੂਣ ਬੈੜ ਪਹਿਲਾਂ ਨਿਕਲ ਗਈ ਆ, ਜੇ ਅੱਜ ਆਪਾਂ ਉਹਨੂੰ ਫਰਜ਼ ਕਰ ਲਓ ਇੱਕ ਪੱਚੀ ਦੀ ਲੈਨੇ ਆ, ਉਹ ਅੱਜ ਤੋਂ ਤਿੰਨ ਸਾਲ ਨੂੰ ਵੀਰੇ ਉਹੀ ਢਾਈ ਲੱਖ ਦੀ ਆ, ਨਾਲ ਬੱਸੀਆਂ ਪੈਦਾ ਕਰ ਜੂ ਉਹ।
ਜੀ, ਹੋ ਜਾਣੀ ਹੈ। ਸੋ ਸੋਨਾ ਜ਼ਮੀਨ ਤੇ ਕੱਟੀ, ਇਹ ਮੈਂ ਗੱਲ ਪਹਿਲਾਂ ਵੀ ਜ਼ਿਕਰ ਕਰੀ ਸੀ। ਸੋਨੇ ਦਾ ਰੇਟ ਬਾਈ ਜੀ ਪਰ ਤਰੇਹਠ ਚੌਂਹਠ ਹਜ਼ਾਰ ਸੀ, ਅੱਜ ਇੱਕ ਵੀਹ ਹੋ ਗਿਆ।
ਐ ਐ ਮੋੜ ਲੈ, ਐ ਮੋੜ ਲੈ।
ਪਸ਼ੂ ਵੀ ਡੇ ਬਾਏ ਡੇ ਪੰਦਰਾਂ ਹਜ਼ਾਰ ਸਤਾਰਾਂ ਹਜ਼ਾਰ ਜੰਪ ਕਰਦਾ।
ਦੇਖੋ ਵੀਰੇ ਭਈਏ ਤੇ ਮਰਵਾਇਓ ਕੈਮਰਾ ਦੀਂਦਾ ਕਿਸੇ ਪਾਸੇ
ਸੋ ਗਾਵਾਂ ਦੇਖੋ, ਬੰਦੇ ਦਾ ਕੱਲਾ ਦੂਜੇ ਪਾਸੇ ਗੰਜਾ ਸ਼ਹਿਰੀ ਦੀਂਦਾ ਹੈਗਾ।
ਲੇਵੇ ਤੇ ਨਾੜਾਂ ਵੀਰੇ।
ਰੋਕੀ ਮਾੜਿਆ ਥੱਲੇ ਨਾੜਾ ਗਣਾ ਦਈਏ, ਜਿਵੇਂ ਅੰਬਾਲੇ ਜੰਕਸ਼ਨ ਤੇ ਰੇਲ ਦੀਆਂ ਲੀਹਾਂ ਨਿਕਲਦੀਆਂ, ਨਾੜਾ ਕਰਮ ਵਾਲੀ ਦੇ ਐ ਨਿਕਲਦੀਆਂ ਪਈਆਂ। ਇਹ ਨਾੜਾਂ ਨੇ ਹੀ ਕੁਝ ਕਰਨਾ ਜਮਾ
ਵੀਰੇ। ਇੱਥੋਂ ਇਹਦੀ ਬੇਲ ਦੇਖ ਲਓ, ਇਹ ਵੀਡੀਓ ਤੇ ਤਾਂ ਗੱਲ ਹੀ ਨਹੀਂ ਬਣਦੀ ਵੀਰੇ ਗਾਮਾਂ ਦਿਖਾਉਣ ਦੀ, ਇਹ ਤਾਂ ਊਂ ਸਵਾਦ ਆਉਂਦਾ ਬਾਰਾਂ ਤੇਰਾਂ ਦੇ।
ਜੀ। ਜੀ
ਇਹਦਾ ਵੀਰੇ ਕੋਈ ਸਾਈ ਲਾ ਲੇ, ਦੁੱਧ ਦੇਖੋ ਇਹਨੇ ਦੇਣਾ ਵੱਧ ਪੈਂਤੀ ਕਿਲੋ ਵੀਰੇ ਕੰਡੇ ਤੇ ਤੋਲ ਕੇ ਦੇਵਾਂ।
ਜੀ ਪੈਂਤੀ ਕਿਲੋ। ਬਾਕੀ ਇਹਨੇ ਰਮਣੇ ਨੇ ਨਿਕਲਣਾ, ਬਰੀਡ ਨੇ ਕਢਾਉਣਾ।
ਬਰੀਡ ਨੇ ਕਰਾਉਣਾ। ਉਦੋਂ ਅੱਗੇ ਆ ਜਾਓ, ਤੁਸੀਂ ਰੈਡੀ ਲੈਣਾ ਵੀਰੇ।
ਆਹਾ ਮਾਈ ਗੋਡ।
ਇਸ ਵਕਤ ਵੀਰੇ ਦੁੱਧ ਚਾਲੀ ਹੋਊਗਾ, ਪਰ ਪੈਂਤੀ ਅਸੀਂ ਅੱਜ ਦਾ ਤਾਂ ਕੱਲ ਦਾ ਤੋਲਿਆਗਾ।
ਅੱਛਾ
ਪਰ ਦੁੱਧ ਜਿਹੜੇ ਵੀਰ ਤੋਂ ਲਈ ਆ ਉਹਦਾ ਅੜਤਾਲੀ ਕਿਲੋ ਤੇ ਛੇ ਸੌ ਖਣੀ ਸੱਠ ਗ੍ਰਾਮ ਦਾ ਰਿਕਾਰਡ ਦੱਸਿਆ ਵੀਰ ਨੇ, ਜਿਹੜਾ ਅਠਾਈਵੇਂ ਦਿਨ ਤੇ ਰਿਕਾਰਡ ਆਇਆ ਸੀਗਾ।
ਅੱਛਾ, ਸੂਈ ਵੀ ਹੈ ਇਹ ਜੀ।
ਹੁਣ ਵੀਰੇ ਸੂਈ ਸਵਾਈ ਉਦੋਂ ਗਾਣਾ ਦੂਜਾ ਸੂਆ ਸੂਈ ਆ ਇਹ, ਤੇ ਨਾੜਾ ਨੂੜਾ ਕੁਆਲਿਟੀ ਦੇਖ ਸਕਦੇ ਹੋ।
ਜੀ।
ਦੁੱਧ ਵੀਰੇ ਇਹਦਾ ਆਪਾਂ ਚਾਲੀ ਤੋਂ ਪਾਰ ਕਰ ਦਿਆਂਗੇ
ਸੋ ਦੇਖੋ ਹੁਣ ਮਿਲਕਿੰਗ ਨੂੰ ਰਮਦੀ ਆ, ਸ਼ਾਮ ਦਾ ਟਾਈਮ ਹੁੰਦਾ ਜਾਵੇ
ਬਿਲਕੁਲ ਵੀਰੇ ਰਾਮਦੀ ਇਹਦਾ ਆਪਾਂ ਵੀਰੇ ਚਾਲੀ ਤੋਂ ਪਾਰ ਕਰ ਦਿਆਂਗੇ, ਕਿਉਂਕਿ ਦੋ ਦਿਨ ਆਪਣੇ ਕੋਲੇ ਪਏ ਆ।
ਜੀ।
ਹਾਂਜੀ
ਸੋ ਵੀਰੋ ਗਾਵਾਂ ਕਦੇ ਦਿਖਾ ਰਿਹਾ, ਜਿਹੜੇ ਕਹਿੰਦੇ ਚਾਲੀ ਕਿਲੋ ਦੁੱਧ ਵਾਲੀ ਗਾਂ ਅਸੀਂ ਫਲਾਨੇ ਬਰੀਡਰ ਕੋਲੇ ਜਾਵਾਂਗੇ, ਸਰੀਡਰ ਕੋਲੇ ਜਾਵਾਂਗੇ।
ਲਿਓ
ਵਿੱਚ ਵੀਰ ਗੁੱਸਾ ਨਾ ਕਰਨ, ਬਰੀਡ ਚਲੋ ਬਹੁਤ ਵਧੀਆ ਕੰਮ ਕਰਦੇ ਆ, ਪਰ ਵਪਾਰ ਲੈਣ ਦੇ ਵਿੱਚ ਜਦੋਂ ਚੀਜ਼ ਆ ਜਾਂਦੀ ਆ, ਵਪਾਰੀ ਨੂੰ ਆਉਂਦੀ ਚੰਗੀ ਲੱਗਦੀ ਆ ਤੇ ਜਾਂਦੀ ਜ਼ਿਆਦਾ ਚੰਗੀ ਲੱਗਦੀ ਆ।
ਜੀ। ਆ ਹੁਣ ਵੀਰੇ ਉਦੋਂ ਆ ਗਈ, ਜਿਵੇਂ ਆਪਾਂ ਪੰਜਾਬ ਵਾਲੀ ਥੋੜੀ ਜਿਹੀ ਕ੍ਰਾਸ ਜਰਸੀ ਮੰਨ ਲਾਂਗੇ, ਕੱਲਾ ਨਿੱਕੇ ਮੂੰਹ ਵਾਲੀ ਜਿੰਨਾ ਪਿਆ ਕਰੋ।
ਕ੍ਰਾਸ ਬਣ ਆ ਗਿਆ ਜੀ।
ਹੁਣ ਵੀਰੇ ਇਹਦੀ ਫੈਟ ਵੀ ਪੰਜ ਜ਼ੀਰੋ ਰਹੂਗੀ।
ਜੀ।
ਦੁੱਧ ਵੀਰੇ ਇਸ ਵਕਤ ਪੱਚੀ ਕਿਲੋ ਰੈਡੀ ਆ, ਤੋਲਣ ਵਾਲਾ ਤੇ ਭਾਅ ਦੇ ਵਿੱਚ ਆ ਜੂਗੀ।
ਪੱਚੀ ਕਿਲੋ ਤੋਲਣ ਵਾਲਾ, ਅੱਛਾ
ਦੁੱਧ ਵੀਰੇ ਮੇਰੇ ਹਿਸਾਬ ਨਾਲ ਕਰੂਗੀ ਅਠਾਈ ਤੋਂ ਤੀਹ ਦੇ ਘਰਾਂ 'ਚ।
ਜੀ।
ਬਹੁਤ ਸੁਚੱਜੀ, ਅੱਜ ਚੌਥਾ ਪੰਜਵਾਂ ਦੇਣੀ ਆ ਵੀਰੇ।
ਸੋ ਕਹਿਣ ਦਾ ਭਾਵ
ਦੇਖੋ ਥਣ ਲੇਵਾ ਵੱਡੇ ਕੱਦ ਬੇਲ ਚ। ਉਹ ਲਿਆਓ ਜਲਦੀ ਲਿਆਓ ਯਾਰ।
ਸੋ ਵੀਰੋ ਗਾਵਾਂ ਆਪਾਂ ਜਿਹੜੇ ਤੁਹਾਨੂੰ ਦਿਖਾ ਰਹੇ ਆ, ਤੁਹਾਡੇ ਮਨ ਦੀਆਂ ਡਰੀਮਾਂ ਹੀ ਦਿਖਾ ਰਹੇ ਆ, ਗਾਵਾਂ ਦਿਖਾ ਰਹੇ ਆ। ਉਹ ਦੇਖੋ ਗਾਂ ਗਈ ਹੈ ਨਾ, ਕਿਆ ਬਾਤ ਆ, ਕਬੂਤਰੀ ਵਰਗੀ ਚਾਲ, ਜਿੱਥੇ ਜੀ ਕਰਿਆ ਉੱਥੇ ਜਾ ਕੇ ਰੁਕਦੀ ਆ, ਕਿਉਂਕਿ ਇਹਦੇ ਵਿੱਚ ਬਰੀਡ ਤੇ ਨਾਲ ਹਲਕਾ ਜਿਹਾ ਕ੍ਰੋਸਪਣ। ਤੁਹਾਡੇ ਘਰੇ ਦੁੱਧ ਦਹੀਂ ਦੇ ਮੇਲੇ ਲਾਈ ਰੱਖਣੇ ਆ, ਉਸ ਲੈਵਲ ਦੀਆਂ ਗਾਵਾਂ ਘਰੇਲੂ ਮਤਲਬ ਦੇ ਵੀ ਹੈਗੇ, ਬੜਾ ਦੁੱਧ ਪੀਣਾ ਘਰੇ। ਤੇ ਅੱਗੇ ਜਿਹੜੀ ਬੱਚੀ ਆ ਗਈ ਰਾਵਣੇ
ਪੀਣਾ। ਵੀਰੇ ਸੂਈ ਸਵਾਈ ਆ ਗਈ, ਇਹਦੇ ਥੱਲੇ ਵੀ ਇਸ ਵਕਤ ਵੀਹ ਕਿਲੋ ਰੈਡੀ ਆ ਵੀਰੇ,
ਜੀ, ਵੀਹ ਕਿਲੋ ਦੁੱਧ ਇਹਦੇ ਥੱਲੇ ਚੋਣ ਦਾ ਰੈਡੀ ਆ, ਦਸ ਕਿਲੋ ਪਰ ਟਾਈਮ ਦਾ।
ਰੈਡੀ ਆ।
ਤੇ ਬਾਕੀ ਨਵਾਂ ਹਣ, ਜਿਹੜੀ ਕਹਿਣ ਦਾ ਭਾਵ ਵੀ ਨਾਟਕ ਦੀ ਸੈਲਫ ਵੱਜੀ ਤੋਂ ਉੱਠਣ ਵਾਲੀ ਹੈ, ਵੀ ਚੁਟਕੀ ਮਾਰੇ ਉਠਾਉਣ ਵਾਲੀ ਗਾਂ ਆ, ਹਨਾ
ਚੁਟਕੀ ਮਾਰ ਕੇ ਠਾਉਣਾ, ਬਰੀਕ ਆ ਵੀਰੇ।
ਜੀ।
ਬਾਕੀ ਮੇਨ ਚੀਜ਼ ਤੇ ਇਹ ਆ ਕਿ ਸਾਰੀਆਂ ਬਾਈ ਜੀ ਦਿਖਾ ਨਹੀਂ ਸਕਦੇ, ਵੀਡੀਓ ਬਹੁਤ ਲੰਮੀ ਹੋ ਗਈ।
ਜੀ
ਹੁਣ ਆਪਾਂ ਅੰਦਰੋਂ ਕੈਮਰਾ ਮਰਵਾਉਣੇ ਆ ਵੀਰੇ।
ਜੀ
ਜਿਹੜੀਆਂ ਪਰਸੋਂ ਤੁਸੀਂ ਸੂਈਆਂ, ਸੌਰੀ ਤਿੰਨ ਤਰੀਕ ਨੂੰ ਆਵੋਗੇ, ਤਿੰਨ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ, ਬਾਹਲਾ ਲੇਟ ਆਉਣ ਦੀ ਵੀਰੇ ਕੋਸ਼ਿਸ਼ ਨਾ ਕਰੋ, ਆਪਾਂ ਅੰਦਰ ਨੂੰ ਆ ਜਾਓ।
ਜੀ, ਅੱਛਾ ਜੀ ਜੀ,
ਉਹਦੇ ਵੀਰੇ ਸਵੇਰ ਤੁਸੀਂ ਅੱਠ ਵਜੇ ਨੂੰ ਇੱਥੇ ਆਉਣਾ ਚਾਹੀਦਾ। ਆ ਬੈਠ ਤੇ ਬੜਾ ਕੈਮਰਾ ਮਰਵਾ ਦਿਓ।
ਅੱਠ ਵਜੇ ਤੋਂ।
ਉਹ ਵੀ ਜੋੜਾ ਵੀਰੇ ਸੂਆ ਖੜਾ ਬਹੁਤ ਟੌਪ ਦਾ ਗਾਈਆਂ ਦਾ ਵੀਰੇ, ਉਹ ਗਰਾਊਂਡ ਵੀ ਫੁੱਲ ਆ, ਮੂਹਰਲਾ ਵੀ ਫੁੱਲ ਆ।
ਅੱਛਾ ਜੀ
ਤੁਸੀਂ ਵੀਰੇ ਜਿੰਨੀ ਗਊ ਪਹਿਲਾਂ ਗਿਣ ਲਿਓ ਆ ਕੇ, ਤੁਹਾਨੂੰ ਪਚਵੰਜਾ ਕਹਿਤੀਆਂ ਵੀਰੇ, ਪਹਿਲਾਂ ਪਚਵੰਜਾ ਗਿਣ ਲਿਓ ਫੇਰ ਸੌਦਾ ਲਾਇਓ।
ਜੀ
ਪਰ ਉਹ ਗਿਣੀਆਂ ਵੀਰੇ ਸਵੇਰ ਅੱਠ ਵਜੇ ਜਾਣਗੀਆਂ ਤਿੰਨ ਤਰੀਕ ਨੂੰ।
ਜੀ
ਜੇ ਤੁਸੀਂ ਕਹੋਗੇ ਵੀਰੇ ਤਿੰਨ ਤਰੀਕ ਨੂੰ ਅਸੀਂ ਬਾਰਾਂ ਵਜੇ ਜਾਵਾਂਗੇ ਗਊ ਲੈ ਲਓਗੇ, ਨਹੀਂ ਵੀਰੇ, ਸਾਨੂੰ ਇੰਨਾ ਕੁ ਵੀਰੇ ਮਾਣ ਆ, ਪ੍ਰਮਾਤਮਾ ਦੀ ਕਿਰਪਾ ਸਦਕਾ ਭਰਾਵਾਂ ਤੇ ਇੰਨਾ ਕੁ ਮਾਣ ਆ ਵੀ ਵੀਰੇ ਬਿਲਕੁਲ ਚਾਹੇ ਪਚਵੰਜਾ ਨੇ ਵੀਰੇ, ਫੇਰ ਵੀ ਉਹੀ ਦੋ ਚਾਰ ਬਾਕੀ ਰਹਿਣਗੇ।
ਜੀ। ਅੱਛਾ, ਕਹਿਣ ਦਾ ਭਾਵ ਪਚਵੰਜਾ ਗਾਵਾਂ ਆਪਾਂ ਵੇਚਣੀਆਂ, ਰੱਬ ਦੀ ਕਿਰਪਾ ਦੋ ਢਾਈ ਸੌ ਬੰਦਾ ਆਪਾਂ ਘਰੇ ਆਊਗਾ
ਆਊਗਾ ਵੀਰੇ। ਅਸੀਂ ਅੱਗ 'ਚ ਮੱਚ ਕੇ ਨਹੀਂ ਲੈਣਾ। ਹੁਣ ਇਹ ਬੱਸੀ ਵੇਚਣ ਨੂੰ ਵੀਰੇ ਚਾਹੇ ਦੋ ਦੀ ਵੀ ਵੇਚ ਦਈਏ, ਇਹ ਕੱਲੀ ਬੱਸੀ ਵੇਚਣੀ ਆ ਨਮਾ ਧਮਾ ਕੇ ਚਾਹੇ ਦੋ ਦੀ ਵੀ ਵੇਚ ਲਈਏ, ਪਰ ਨਹੀਂ ਵੀਰੇ ਕੰਮ ਨਹੀਂ ਕਰਨਾ ਅਸੀਂ।
ਜੀ।
ਬਸ ਵੀਰੇ ਰੋਟੀ ਥੋੜੀ ਜਿਹੀ ਚੱਲਦੀ ਰੱਖਣੀ ਆ। ਦੇਖੋ ਥੋੜੇ ਥੋੜੇ ਨਾਲ ਬਾਈ ਜੀ ਇੱਥੇ ਤੱਕ ਪਹੁੰਚੇ ਆ, ਤੀਜੀ ਪੀੜ੍ਹੀ ਹੋ ਗਈ, ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਇੱਕ ਦਿਨ ਕਮਾ ਕੇ ਫਿਰ ਵਿਹਲੇ ਰਹਿਣਾਗਾ।
ਜੀ
ਆਜੋ ਬੜਾ ਨੇੜੇ ਆਜੋ, ਨੇੜੇ ਕੋ ਬਹਿਣਾ ਅਸੀਂ ਦਿਖਾ ਦਿਆਂਗੇ। ਤੇ ਇਹ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਬਾਕੀ ਕ੍ਰੈਡਿਟ ਕਾਰਡ ਇਧਰੋਂ ਨੇੜੇ ਤੋਂ ਕਮਾ ਐ ਕਮਾਉਂਦੇ ਆਓ।
ਜੀ
ਜਿਹੜਾ ਕ੍ਰੈਡਿਟ ਕਾਰਡ ਵੀਰੇ ਆਪਾਂ ਦੱਸਦੇ ਹੁੰਦੇ ਆ, ਉਹ ਬੈਂਕ ਦੇ ਵਿੱਚੋਂ ਬਣਦਾ, ਵਿੱਚ ਨਵੇਂ ਵੀਰਾਂ ਨੂੰ ਚਲੋ ਨਹੀਂ ਪਤਾ, ਬਾਕੀ ਦਾ ਜਾਂ ਅੱਸੀ ਪਰਸੈਂਟ ਦਾ ਵੀਰਾਂ ਨੂੰ ਪਤਾ ਹੈਗਾ।
ਜੀ ਜੀ
ਉਹ ਵੀਰੇ ਆਪਣਾ ਬੈਂਕ ਦੇ ਵਿੱਚੋਂ ਬਣਦਾ ਹੁੰਦਾਗਾ।
ਜੀ
ਉਹ ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ, ਉਹ ਤੇ ਵੀਰੇ ਤੁਸੀਂ ਕਿਸ਼ਤਾਂ ਬਣਵਾਉਣੀਆਂ ਛੇ ਮਹੀਨੇ, ਸਾਲ ਦੀਆਂ, ਦੋ ਸਾਲ ਦੀਆਂ ਬਣਵਾ ਸਕਦੇ ਹੋ, ਨਾਲ ਦੀ ਨਾਲ ਹੀ ਚੱਲੋ ਵੀਰੇ।
ਜੀ
ਉਹਦੇ ਵਿੱਚ ਵੀਰੇ ਤੁਸੀਂ ਮੰਨ ਕੇ ਚਲੋ ਨਗਦ ਲੋੜ ਆ ਵੀਹ ਪੰਜਾਹ ਹਜ਼ਾਰ ਲੱਖ ਦੀ, ਉਹ ਵੀ ਦੇ ਦਿਆਂਗੇ ਵੀਰੇ, ਜਿੰਨੀ ਕਿ ਪ੍ਰਮਾਤਮਾ ਦੀ ਕਿਰਪਾ ਸਦਕਾ ਗਈ।
ਜੀ
ਬਾਕੀ ਟਰਾਂਸਪੋਰਟ ਦੀ ਸੁਵਿਧਾ ਜਿਹੜੀ ਵੀਰੇ, ਛੋਟੇ ਹਾਥੀ ਦਾ ਤੇਰਾਂ ਰੁਪਏ ਆ ਪੰਜਾਬ ਪੰਜਾਬ ਦਾ, ਬਲੈਰੋ ਦਾ ਪੰਦਰਾਂ ਰੁਪਏ ਆ ਵੀਰੇ।
ਜੀ,
ਦੂਰੋਂ ਆਉਣਾ ਤੁਸੀਂ ਇੱਕ ਲਿਜਾਣੀ ਆ, ਬੇਚਿੰਤ ਹੋ ਕੇ ਆਓ, ਤੁਹਾਡੀ ਇੱਕ ਦੂਜੇ ਵੀਰ ਨਾਲ ਸਾਂਝੀ ਪਵਾ ਦਿਆਂਗੇ। ਰਹੀ ਗੱਲ ਵੀਰੇ ਦੁੱਧ ਦੀ, ਤੁਸੀਂ ਜਿੰਨਾ ਮਰਜ਼ੀ ਲੈ ਲਓ ਵੀਰੇ। ਇੱਕ ਹਜ਼ਾਰ ਦੇ ਵਿੱਚ ਜਿਹੜੇ ਰੇਟ ਆਪਾਂ ਦੋ ਤਿੰਨ ਚਾਰ ਪੰਜ ਬਹਿੜੇ ਹੀ ਵੀਰੇ ਆਪਾਂ ਜਾਣੀ ਦੀ ਸੱਠ ਬਾਹਠ ਚੌਂਹਠ ਛਿਆਹਠ ਅਠਾਹਠ ਸੱਤਰ ਬਹੱਤਰ ਇੱਥੇ ਲਾਵਾਂਗੇ। ਬਾਕੀ ਤੁਹਾਨੂੰ ਪਤਾ ਵੀਰੇ ਪਝੱਤਰ ਅੱਸੀ ਨੱਬੇ ਪਚਾਨਵੇਂ ਲੱਖ, ਇੱਕ ਹਜ਼ਾਰ ਵੀਰੇ ਡੇਢ ਲੱਖ ਤੱਕ ਸੌਦੇ ਜਾਣਗੇ ਤੇ ਦੋ ਸੌਦੇ ਵੀਰੇ ਡੇਢ ਤੋਂ ਵੀ ਬਾਹਰ ਰਹਿਣਗੇ, ਉਹ ਆਪਾਂ ਪਹਿਲਾਂ ਦੱਸ ਦੇਣੇ ਆ।
ਜੀ
ਬਾਕੀ ਬਹਿੜਾਂ ਵੀਰੇ ਵਾਧੂ ਨੇ, ਬਾਕੀ ਇੱਕ ਵੀਰਾਂ ਨੂੰ ਆਪਾਂ ਜ਼ਰੂਰ ਦੱਸ ਦਿਆਂਗੇ। ਬਾਕੀ ਮਗਰੋਂ ਪਿੱਛੋਂ ਵੀਰੇ ਕੋਈ ਵੀਰ ਨਾ ਆਏ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਆ।
ਜੀ।
ਵੈਰਾਈਟੀ ਤੁਸੀਂ ਜਿਹੜੀ ਮਰਜ਼ੀ ਪੱਚੀ ਕਿਲੋ ਵੀਰੇ ਰੈਡੀ ਆ,
ਪੱਚੀ ਕਿਲੋ ਦੁੱਧ ਘਰੇ ਦੁੱਧ ਪੀਣ ਵਾਲਾ, ਫੈਟ ਵਾਲਾ
ਰੈਡੀ ਰੈਡੀ ਆ। ਕੱਚੀ ਆ ਤਾਂ ਲੈ ਲਈ ਛੋਟਾ ਭਾ ਵੀਰੇ, ਇਸ ਤਰ੍ਹਾਂ ਦੇ ਜਮਾ ਛੋਟੇ ਭਾਅ, ਬਿਲਕੁਲ ਛੋਟੇ ਭਾਅ ਵੀ ਹੁੰਦੇ ਆਪਣੇ ਕੋਲੇ।
ਜੀ।
ਤੇ ਜਰਸੀ ਦਾ ਕਬੂਤਰ ਦਾ ਬੱਚਾ ਵੀਰੇ ਦੇਖ ਸਕਦੇ ਹੋ, ਨਾੜਾ ਨੂੜਾ ਕਿੰਨੀ, ਇਹਨਾਂ ਕੋਈ ਨਮਾਇਆ ਧਮਾਇਆ ਨਹੀਂਗਾ, ਇੰਨਾ ਮਾਲ ਵੀਰੇ ਨਮਾਇਆ ਧਮਾਇਆ ਨਹੀਂ ਜਾਂਦਾ ਹੈਗਾ।
ਜੀ।
ਇਹ ਤਾਂ ਇੱਕ ਚਲੋ ਲਾਟ ਵਾਲੇ ਦਿਨ ਤਾਂ ਨਮਾਈਆਂ ਜਾਂਦੀਆਂ ਨੇ। ਆ ਦੇਖ ਸਕਦੇ ਹੋ ਬੈੜ, ਕਿਉਂਕਿ ਹੁਣ ਵੀਰੇ ਜਿਵੇਂ ਤੂੰ ਅਗਲੇ ਲਾਟ ਦੇ ਖਾਤਰ ਵੀ ਤੀਹ ਪੈਂਤੀ ਫਾਲਤੂ ਖਰੀਦੀ ਬੈਠੇ ਆ।
ਜੀ। ਜੀ।
ਹੁਣ ਆਪਾਂ ਇਹ ਥੋੜੀ ਜਿਹੜੀਆਂ ਦੋ ਦਿਨਾਂ ਚ ਬੈੜਾਂ ਖਰੀਦਣੀਆਂ ਹੈਗੀਆਂ, ਆਪਾਂ ਵੀ ਉਹ ਨਹੀਂ ਲੈਣੀਆਂ, ਖਰੀਦਾਂਗੇ ਵੀਰੇ, ਵਾਧੂ ਮਾਲ ਖਰੀਦਿਆ ਪਿਆਗਾ। ਤੇ ਉਹ ਬੈੜਾਂ ਦੇਖ ਸਕਦੇ ਹੋ ਸੂਈਆਂ ਸਵਾਈਆਂ ਨੇ। ਬਾਕੀ ਉਹ ਗਰਾਊਂਡ ਦੇ ਵਿੱਚ ਵੀ ਬੰਨੀਆਂ ਵੀਆਂ ਬੈੜਾਂ ਵੀਰੇ, ਮੂਹਰਲੇ ਗਰਾਊਂਡ ਦੇ ਵਿੱਚ ਵੀ ਬੰਨੀਆਂ ਵੀਆਂ ਨੇ।
ਕਹਿਣ ਦਾ ਭਾਵ ਨਾਗ ਇੱਥੇ ਵਾਧੂ ਆ, ਸਿਰਫ ਬੰਦਿਆਂ ਨੇ ਤਿੰਨ ਤਰੀਕ ਨੂੰ ਇੱਥੇ ਸਵੇਰੇ ਆਉਣਾ, ਆ ਕੇ ਦੇਖੋ ਠੰਡੇ ਮਤੇ ਨਾਲ ਸੋਚਣ ਦਾ ਟਾਈਮ ਬੰਦੇ ਨੂੰ ਦੇਵਾਂਗੇ।
ਦੇਵਾਂਗੇ। ਬੁਰੀ ਝੋਟੀ ਲੈਣੀ ਆ ਟੋਪਰ ਦੀ, ਏਆਈ ਹੋਈ ਵੀ ਆ।
ਜੀ।
ਇਹ ਵੀ ਵੀਰੇ ਆਪਾਂ ਜਿਹੜਾ ਸਕੀਨ ਹੋਵੇ ਦੇ ਸਕਦੇ ਆ। ਪਹਿਲੇ ਸੂਏ ਸੂ ਰਹੀ ਆ, ਦੰਦਾਂ ਦੇ ਵਿੱਚ ਆ, ਦੋਨ ਦੇ ਦੰਦ ਵੀਰੇ ਨੇ ਚੱਕ ਲਏ ਆ।
ਜੀ। ਜੀ।
ਹਾਂ, ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਪਹਿਲੇ ਵੀਰਾਂ ਦਾ ਵੀਰਾਂ ਦਾ ਦਿਲ ਤੋਂ ਸ਼ੁਕਰਗੁਜ਼ਾਰ ਆ, ਧੰਨਵਾਦ ਆ। ਦਿਲ ਦੀਆਂ ਗਹਿਰਾਈਆਂ ਚੋਂ ਵੀਰੇ ਸਾਡੇ ਕੋਲ ਸ਼ਬਦ ਨਹੀਂ ਹੈਗਾ। Thank you ਵੀਰ ਜੀ, ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ, ਤੁਹਾਡੀਆਂ ਉਮੀਦਾਂ ਤੇ ਇਸੇ ਤਰ੍ਹਾਂ ਹੀ ਖਰੇ ਉਤਰਦੇ ਜਾਵਾਂਗੇ। ਨਵੇਂ ਵੀਰ ਆਪਣੇ YouTube channel ਨੂੰ ਵੀਰੇ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਦਿਓ, Facebook page ਤੇ Instagram ਨੂੰ ਫੋਲੋ ਕਰ ਲਓ, ਜੋ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਬਾਕੀ ਤੁਸੀਂ ਇਸ ਤਰ੍ਹਾਂ ਦੇ ਵੀਰੇ ਨਗੀਨੇ ਖਰੀਦ ਕੇ ਲਿਜਾ ਸਕੋ, ਜਿਹੇ ਜੀ ਮਰਜ਼ੀ ਗਊ ਦੇ ਤੁਸੀਂ ਖਰੀਦਣ ਦੇ ਚਾਹਵਾਨ ਹੋ, ਖਰੀਦ ਸਕਦੇ ਹੋ। ਮਾੜਾ ਇੱਧਰ ਨੂੰ ਹੋ ਜਾਓ ਬੇਟਾ। ਬਾਕੀ ਐ ਨੂੰ ਆ ਜਾਓ ਵੀਰੇ ਮਾੜਾ ਜਿਹਾ। ਐਂਡ ਤੇ ਗੱਲ ਵੀਰੇ ਇੱਕ ਅਸੀਂ ਲਾਜ਼ਮੀ ਕਹਿੰਦੇ ਆ, ਤੁਸੀਂ ਵੀਰੇ ਕਿਤੋਂ ਵੀ ਗਊ ਖਰੀਦਣੀ, ਜੇ ਸਾਡੇ ਕੋਲੋਂ ਖਰੀਦਣੀ ਆ, ਅਸੀਂ ਆਪ ਦਾ ਕਹਿ ਸਕਦੇ ਆ ਵੀਰੇ, ਆਨਲਾਈਨ ਵਾਲਾ ਵੀਰ ਸਾਨੂੰ ਕੋਈ ਵੀ ਫੋਨ ਨਾ ਲਾਵੇ। ਆਓ ਇੱਥੇ ਆ ਕੇ ਨਿਰਖੋ ਪਰਖੋ, ਕਿਉਂਕਿ ਵੀਰੇ ਸਾਡੀ ਘਰ ਦੀ ਕੋਈ ਨਹੀਂ, ਕੱਲੀ ਕੱਟੀ ਆ ਘਰ ਦੀ, ਗਊ ਸਾਰੀ ਬਾਹਰੋਂ ਖਰੀਦੀ ਵੀ ਆ, ਸਾਰੀ ਬਾਹਰੋਂ ਖਰੀਦੀ ਵਾ ਵੀਰੇ, ਕਿਸੇ ਗਾਹਕ ਦੀ ਖਾਤਰ ਨਹੀਂ ਲਿਆਏ, ਪਹਿਲਾਂ ਆਪਦੇ ਘਰ ਦੀ ਖਾਤਰ ਲਿਆਏ ਆ।
ਖਰੀਦੀ ਵੀ ਆ।
ਸਾਰੀਆਂ ਨਗਦ ਰੁਪਈਏ ਦੇ ਕੇ ਖਰੀਦੀਆਂ ਵੀਆਂ, ਟਣਕਾ ਕੇ ਖਰੀਦੀਆਂ ਵੀਆਂ।
ਜੀ। ਜੀ।
ਅੱਗੇ ਵੀਰੇ ਆਨਲਾਈਨ ਦੇਣੀ ਕਿਸੇ ਨੂੰ ਨਹੀਂ। ਇੱਥੇ ਆਓ, ਦੇਖੋ, ਨਿਰਖੋ, ਪਰਖੋ, ਦੁੱਧ ਤੋਲੋ। ਜਦੋਂ ਵੀਰੇ ਤੁਸੀਂ ਪੂਰੀ ਟਣਕਾ ਲਈ ਫਿਰ ਪੇਮੈਂਟ ਦੇ ਦਿਓ। ਜਦੋਂ ਵੀਰੇ ਗੇਟੋਂ ਬਾਹਰ ਗਊ ਹੋ ਗਈ ਤੁਹਾਡੀ ਆ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ, ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ। ਜਿੱਥੇ ਵੀਰੇ ਗਾਰੰਟੀ ਦੇ ਕੰਮ ਹੁੰਦੇ ਉੱਥੋਂ ਬਹੁਤ ਕੁਛ ਘੱਟ ਹੀ ਨਿਕਲਦਾ ਹੁੰਦਾ।
ਜੀ।
ਆਪਾਂ ਗਾਰੰਟੀ ਦੇ ਵੀਰੇ ਕੰਮ ਨਹੀਂ ਕਰਦੇ। ਤੁਹਾਨੂੰ ਨਹੀਂ ਬੈਠ ਫਿੱਟ ਹੁੰਦੀ, ਚਾਹ ਪੀਓ, ਰੋਟੀ ਛਕੋ ਤਾਂ ਜਾ ਸਕਦੇ ਹੋ, ਪਰ ਵੀਰੇ ਆਪ ਦੀ ਜ਼ਿੰਮੇਵਾਰੀ ਤੇ ਲਿਜਾਣੀ ਆ, ਕਿਉਂਕਿ ਵੀਰੇ ਇੰਨੇ ਮਾਲ ਦੀਆਂ ਅਸੀਂ ਗਾਰੰਟੀਆਂ ਕਿੱਥੋਂ ਦੇ ਦਿਆਂਗੇ?
ਜੀ। ਨਹੀਂ ਲੈਤੇ।
ਅਸੀਂ ਗਾਰੰਟੀ ਵਾਲਾ ਵੀਰ ਨਾਲ ਜੋੜਨਾ ਹੀ ਨਹੀਂਗਾ।
ਉਹ ਗੱਲ ਆ, ਸਹੁੰ ਖਾਈਏ ਜੀ ਦੀ ਨਾ ਪੁੱਤ ਦੀ ਨਾ ਧੀ ਦੀ,
ਕਿਸੇ ਦੀ ਨਹੀਂ ਖਾਣੀ ਵੀਰੇ, ਲੈਣੀ ਚੰਗੀ ਆ, ਸੁਚੱਜੀ ਲੈਣੀ ਆ। ਇੱਥੇ ਪੂਰੇ ਵੀਰੇ ਆਪਦੀ ਪੂਰੀ ਤਸੱਲੀ ਕਰ ਲਓ। ਇਹ ਸਾਹਾਂ ਵਾਲੀਆਂ ਚੀਜ਼ਾਂ ਵੀਰੇ, ਇਹ ਕਰਮ ਵਾਲੀਆਂ ਖੜੀਆਂ ਹੀ ਸੋਹਣੀਆਂ ਲੱਗਦੀਆਂ, ਇਹਨਾਂ ਦਾ ਮਿੰਟ ਦਾ ਪਤਾ ਨਹੀਂ ਲੱਗਦਾ।
ਜੀ।
ਕਿਉਂਕਿ ਵੀਰੇ ਮੈਂ ਤਾਂ ਅੱਗੇ ਗੱਲ ਕਰਾਂ ਵੀ ਪ੍ਰਮਾਤਮਾ ਤੋਂ ਮੰਗੋ, ਬੰਦੇ ਤੋਂ ਬੰਦਾ ਕੋਈ ਨਹੀਂ ਮੰਗ ਸਕਦਾ, ਕਿਉਂਕਿ ਪ੍ਰਮਾਤਮਾ ਜਿਹੜਾ ਦੇ ਕੇ ਨਾ ਵੀਰੇ ਸੁਣਾਵੇ, ਬੰਦੇ ਤੋਂ ਬੰਦਾ ਦੇ ਕੇ ਦਸ ਮਿੰਟ ਚ ਸੁਣਾ ਦੂ ਮੈਂ ਫਲਾਣੇ ਟਾਈਮ ਨੂੰ ਦਸ ਹਜ਼ਾਰ ਦਿੱਤਾ ਹੈਗਾ। ਇਸ ਕਰਕੇ ਬਾਈ ਜੀ ਜਦੋਂ ਗੇਟੋਂ ਬਾਹਰ ਹੋ ਗਈ, ਸਕਿੰਟ ਦੀ ਗਾਰੰਟੀ ਨਹੀਂ।
ਜੈ ਗੱਲ।
ਵੀਡੀਓ ਦੇਖਣ ਲਈ ਧੰਨਵਾਦ। ਤਿੰਨ ਤਰੀਕ ਨੂੰ ਜਲਦ ਆਪਣੇ ਫਾਰਮ ਤੋਂ ਨਵੀਂ ਵੀਡੀਓ ਤੋਂ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।